ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਵਿਚਰਦੇ ਹੋ ਨਾ, ਉਦੋਂ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ?
ਮੁਸੀਬਤ ਕਿਆ ਕਹਿ ਲਈਏ ਵੀ ਜਿਵੇਂ ਸਾਡੇ ਅਸੀਂ ਮਿਡਲ ਕਲਾਸ ਤੋਂ ਆ ਨਾ, ਸਾਨੂੰ ਸਭ ਤੋਂ ਪਹਿਲਾਂ ਪੈਸਾ ਹੀ ਮੁਸੀਬਤ ਹੋ ਜਾਂਦਾ, ਕਿਉਂਕਿ ਇਸ ਲਾਈਨ 'ਚ ਅਗਰ ਤੁਸੀਂ ਆਉਣਾ ਹੈ ਤਾਂ ਤੁਹਾਡੇ ਕੋਲ ਪੈਸਾ ਉਨਾ ਕੁ ਹੋਣਾ ਚਾਹੀਦਾ, ਕਿਉਂਕਿ ਹਜੇ ਸਟਾਰਟਿੰਗ ਵਾਲੇ 'ਚ ਤਾਂ ਕੋਈ ਐਡਾ ਲਿੰਕ ਹੁੰਦਾ ਨਹੀਂ ਹੈ ਨਾ ਕਿ ਤੁਹਾਨੂੰ ਛੇਤੀ ਬੰਦਾ ਅਪਰੋਚ ਕਰ ਲੇ।
ਜੀ। ਹੂੰ ਹੂੰ ਬਿਲਕੁਲ, ਹਾਂਜੀ। ਹੂੰ
ਸੋ ਸਭ ਤੋਂ ਪਹਿਲਾਂ ਤਾਂ ਜੀ ਚੈਲੰਜ ਪੈਸਾ ਹੀ ਹੁੰਦਾ। ਸਿੰਗਿੰਗ ਜੀ ਮੈਂ ਸਕੂਲ ਟਾਈਮ ਤੋਂ ਹੀ, ਜਿਵੇਂ ਆਪਣੇ ਸਕੂਲ ਟਾਈਮ ਬਾਲ ਸਭਾ 'ਚ ਬੰਦਾ ਗਾਉਂਦਾ, ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਨੇ ਸਰਕਲ ਸਾਡਾ ਇੱਦਾਂ ਦਾ ਸੀ ਕਿ ਚਲੋ ਗਾਉਣ ਲੱਗ ਗਏ, ਗਾਉਂਦੇ ਗਾਉਂਦੇ ਫਿਰ ਹੌਲੀ ਹੌਲੀ ਨਾਮ ਚਲੋ ਲੋਕਾਂ ਨੇ ਸਟੇਜਾਂ 'ਤੇ ਗਾਉਣਾ ਪਿੰਡ 'ਤੇ ਸ਼ੁਰੂ ਹੋ ਗਿਆ ਸਾਡਾ।
ਜੀ। ਹੂੰ
ਫਿਰ ਬਹੁਤ ਚੀਜ਼ਾਂ ਤੁਹਾਡੇ ਨਾਲ ਅੱਛੀਆਂ ਵੀ ਜੁੜਦੀਆਂ, ਤੁਸੀਂ ਆਪਣੇ ਆਪ ਨੂੰ ਨਿਖਾਰਦੇ ਵੀ ਹੋ।
ਬਿਲਕੁਲ। ਹੂੰ
ਸੋ ਐਵੇਂ ਦੇ ਐਕਸਪੀਰੀਅੰਸਿਸ ਬਹੁਤ ਨੇ ਜੀ, ਜਦੋਂ ਜ਼ਿੰਦਗੀ ਨੇ ਅੱਗੇ ਲੈ ਕੇ ਆਉਣਾ ਹੋਵੇ ਨਾ ਤਾਂ ਕੋਈ ਨਾ ਕੋਈ ਚੀਜ਼ ਚੈਲੰਜ ਆਪਣੇ ਅੱਗੇ ਆਉਂਦਾ। ਕਿਸੇ ਦਾ ਹੋ ਜਾਣਾ, ਹੋ ਕੇ ਉਹਦਾ ਰਹਿ ਜਾਣਾ, ਫਰਕ ਤਾਂ ਹੁੰਦਾ ਏ ਸੱਜਣਾ। ਤੂੰ ਸਾਡਾ ਹੋਇਆ ਸੀ, ਹੋ ਕੇ ਸਾਡਾ ਰਹਿਆ ਹੀ ਨਹੀਂ, ਦਰਦ ਤਾਂ ਦਿੰਦਾ ਏ ਸੱਜਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਸਾਡਾ ਪੋਡਕਾਸਟ ਹੋਣ ਜਾ ਰਿਹਾ Inder Pabla ਦੇ ਨਾਲ, ਜੋ ਕਿ ਸਿੰਗਰ ਨੇ, ਬਹੁਤ ਵਧੀਆ ਸਿੰਗਰ ਨੇ, ਤੇ ਦੋ ਤਿੰਨ ਸਾਲ ਬਾਅਦ ਸਾਡੀ ਦੁਬਾਰਾ ਮੁਲਾਕਾਤ ਹੋਈ, ਕਿਉਂਕਿ ਉਸ ਟਾਈਮ ਇਹਨਾਂ ਦਾ Song ਆਇਆ ਸੀ ਫਰਕ, ਜੋ ਕਿ ਮੈਂ ਬਹੁਤ ਵਾਰ ਸੁਣਦੀ ਹਾਂ। ਤੁਸੀਂ ਵੀ ਸੁਣਿਓ ਜੇਕਰ ਨਹੀਂ ਸੁਣਿਆ ਅਜੇ ਤੱਕ ਤਾਂ, ਬਹੁਤ ਵਧੀਆ Song ਆ, ਸਕੂਨ ਦੇਣ ਵਾਲਾ। ਹੋਰ ਵੀ ਇਹਨਾਂ ਦੇ ਗਾਣੇ ਆ ਰਹੇ ਨੇ ਤੇ ਅਸੀਂ ਹੁਣ ਅੱਜ ਇਹਨਾਂ ਦੇ ਨਾਲ ਦੁਬਾਰਾ ਰਾਬਤਾ ਸਾਂਝਾ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਹੁਣ ਕਿਹੜੇ-ਕਿਹੜੇ Song ਇਹਨਾਂ ਦੇ ਨਵੇਂ ਆ ਰਹੇ ਨੇ। ਸਭ ਤੋਂ ਪਹਿਲਾਂ ਇਸ ਚੈਨਲ ਦੇ ਉੱਤੇ ਇਹਨਾਂ ਦਾ welcome ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਟਾਈਮ ਸਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਅਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅਤੇ ਤੁਹਾਡਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਯਾਦ ਕੀਤਾ। ਸੋ ਕਰਦੇ ਹਾਂ ਸ਼ੁਰੂ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਜੀ।
ਹਾਂਜੀ, ਕਾਫੀ ਟਾਈਮ ਬਾਅਦ ਮਿਲਾਪ ਹੋਇਆ, ਕਿਉਂਕਿ ਮੈਨੂੰ ਲੱਗਿਆ ਕਿ ਅਸੀਂ ਜਾਣਦੇ ਤਾਂ ਹੈ, ਬਟ ਮੈਨੂੰ ਇਹ ਸੀ ਕਿ ਪਤਾ ਨਹੀਂ ਹੁਣ ਤੁਹਾਡਾ ਨੰਬਰ ਚੇਂਜ ਵੀ ਹੋ ਸਕਦਾ ਹੈ ਨਾ, ਤੁਸੀਂ ਮਿਲੋਗੇ ਜਾਂ ਨਹੀਂ ਮਿਲੋਗੇ। ਬਹੁਤ ਸੋਚ ਕੇ ਮੈਂ ਤੁਹਾਨੂੰ ਕਾਲ ਕੀਤੀ ਸੀ।
ਨਹੀਂ, ਨੰਬਰ ਤਾਂ ਨਹੀਂ ਜੀ ਅੱਜ ਤੱਕ ਕਦੇ ਚੇਂਜ ਕੀਤਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹੀ ਚੱਲੇਗਾ।
ਠੀਕ ਹੈ ਜੀ।
ਬਾਕੀ ਜਿਵੇਂ ਜਿਵੇਂ ਪਰਮਾਤਮਾ ਨੇ ਕਿਸੇ ਨਾਲ ਮਿਲਾਉਣਾ ਹੁੰਦਾ ਫਿਰ ਉਵੇਂ ਮਿਲ ਜਾਂਦੇ ਹਾਂ ਜੀ।
ਹੁਣ ਕਿਹੜੇ Song ਆ ਰਹੇ ਤੁਹਾਡੇ ਨਵੇਂ?
ਜੀ ਹੁਣ ਮੇਰਾ ਇੱਕ latest ਜਿਹੜਾ ਆ ਰਿਹਾ ਸੀ ਧਾਰਮਿਕ Song ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਫਿਰ ਮੇਰੇ ਤਿੰਨ ਚਾਰ Song ਹੋਰ ਤਿਆਰ ਹੋ ਗਏ ਨੇ, ਸੋ ਜਲਦੀ ਉਹ ਵੀ ਆਪਾਂ ਸ਼ੂਟ ਕਰ ਲੈਣੇ ਆ ਜੀ।
ਜੀ ਜੀ। ਟੀਮ ਕਿੰਨਾ ਕੁ ਸਾਥ ਦੇ ਰਹੀ ਹੁਣ?
ਟੀਮ ਅੱਛਾ ਸਾਥ ਦੇ ਰਹੀ ਹੈ ਜੀ, ਹੌਲੀ ਹੌਲੀ ਆਪਾਂ ਕਰ ਰਹੇ ਹਾਂ ਜਿੱਥੇ ਤੱਕ ਆਪਣਾ ਐਫਰਟ ਲੱਗਦਾ, ਕਿਉਂਕਿ ਸਾਰਿਆਂ ਦਾ ਟਾਈਮ ਕਈ ਵਾਰੀ ਮੈਚ ਕਰਨਾ ਔਖਾ ਹੁੰਦਾ, ਤਾਂ ਫਿਰ ਜਦੋਂ ਵੀ ਸਾਨੂੰ ਫਰੀ ਟਾਈਮ ਹੁੰਦਾ, ਪਹਿਲਾਂ ਅਸੀਂ ਆਡੀਓਜ਼ ਤਿਆਰ ਕੀਤੇ, ਐਵੇਂ ਹੁਣ ਅਸੀਂ ਸ਼ੂਟ ਕਰਨਾ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੇਰੇ ਖਿਆਲ 'ਚ ਸਾਡਾ ਧਾਰਮਿਕ ਹੋ ਜਾਏਗਾ, ਅਤੇ ਉਸ ਤੋਂ ਬਾਅਦ ਸਾਡੇ ਫਿਰ ਜਿਹੜੇ ਬੀਟ Song ਹੁਣ ਸੀਜ਼ਨ ਸ਼ੁਰੂ ਹੋ ਰਿਹਾ ਵੈਡਿੰਗ ਸੀਜ਼ਨ ਤੋਂ, ਉਹਨਾਂ ਦੇ ਉੱਦਾਂ ਦੇ ਅਸੀਂ ਸੌਂਗਸ ਤਿਆਰ ਕਰ ਰਹੇ ਹਾਂ ਜਲਦੀ।
ਜੀ। ਹੂੰ ਜੀ ਜੀ। ਜੀ। ਧਾਰਮਿਕ Song ਕਿਹੜਾ ਆ ਰਿਹਾ ਨਾ?
ਧਾਰਮਿਕ Song ਜੀ ਮੇਰਾ ਆ ਰਿਹਾ ਜੀ ਤੂੰ ਹੀ ਤੂੰ।
ਦੋ ਲਾਈਨਾਂ ਸਾਂਝੀਆਂ ਕਰੋ ਸਾਡੇ ਨਾਲ।
ਜ਼ਰੂਰ ਜੀ। ਕਰ ਦਸਾਂ ਨੋਹਾਂ ਦੀ ਕਿਰਤ ਓ ਬੰਦਿਆ, ਤੇਰਾ ਤੇਰਾ ਤੋਲੀ ਜਾ, ਮੈਂ ਮੇਰੀ ਦਾ ਰੌਲਾ ਸਾਰਾ, ਤੂੰ ਹੀ ਤੂੰ ਬਸ ਬੋਲੀ ਜਾ। ਮੈਂ ਮੇਰੀ ਦਾ ਰੌਲਾ ਸਾਰਾ, ਤੂੰ ਹੀ ਤੂੰ ਬਸ ਬੋਲੀ ਜਾ, ਤੂੰ ਹੀ ਤੂੰ ਬਸ ਬੋਲੀ ਜਾ।
ਬਹੁਤ ਵਧੀਆ। ਕਿਹਨਾਂ ਦਾ ਲਿਖਿਆ ਹੋਇਆ?
ਇਹ ਜੀ ਮੇਰਾ ਯਾਰ ਦੋਸਤ ਹੈ, ਕੈਨੇਡਾ ਰਹਿ ਰਿਹਾ।
ਜੀ।
ਸੋ ਮੈਨੂੰ ਗੁਰੂ ਘਰ 'ਚ ਮਿਲਿਆ ਸੀ, ਉੱਥੇ ਮਹਾਂਪੁਰਸ਼ਾਂ ਨੇ ਹੀ ਮੈਨੂੰ ਉਹਦੇ ਨਾਲ ਮਿਲਾ ਕੇ ਉਹਨਾਂ ਤੋਂ ਹੀ ਗਾਣਾ ਦਵਾਇਆ ਜੀ।
ਜੀ।
ਸੋ ਉਹਨਾਂ ਦੀ ਬਖਸ਼ਿਸ਼ ਨਾਲ ਹੀ ਅਸੀਂ ਇਹ ਗਾਣਾ ਵੀ ਜਲਦੀ ਤੁਹਾਡੇ ਰੂਬਰੂ ਕਰ ਰਹੇ ਹਾਂ।
ਜੀ। ਇੰਦਰ, ਕਦੇ ਸੋਚਿਆ ਨਹੀਂ ਹੈਗਾ ਕਿ ਮੈਂ ਸਿੰਗਿੰਗ ਦੇ ਨਾਲ ਨਾਲ ਲਿਖਣ ਦਾ ਕੋਸ਼ਿਸ਼ ਕਰਾਂ?
ਨਹੀਂ ਜੀ, ਬਾਬਾ ਜੀ ਨੇ ਜਿੰਨਾ ਕੁ ਕੰਮ ਕਰਾਉਣਾ ਹੁੰਦਾ ਜੀ ਉਹ ਉਨਾ ਕੁ ਹੀ ਕਰਵਾਉਂਦੇ ਆ। ਸੋ ਸਾਰੇ ਕੰਮ ਅਸੀਂ ਆਪ ਕਰਨ ਲੱਗ ਗਏ, ਫਿਰ ਵਿਚਾਰੇ ਰਾਈਟਰ ਕੀ ਕਰਨਗੇ?
ਇਹ ਵੀ ਹੈ
ਸੋ ਕੁਛ ਚੀਜ਼ਾਂ ਜਿਨ੍ਹਾਂ ਲਈ ਬਾਬਾ ਜੀ ਨੇ ਜਿਨ੍ਹਾਂ ਨੂੰ ਨਵਾਜਿਆ ਹੁੰਦਾ ਉਹਨਾਂ ਲਈ ਸਹੀ ਹੁੰਦੀਆਂ।
ਜੀ।
ਮੈਨੂੰ ਬਾਬਾ ਜੀ ਨੇ ਗਾਉਣ ਦਾ ਬਖਸ਼ਿਆ ਤਾਂ ਆਪਾਂ ਗਾ ਹੀ ਰਹੇ ਹਾਂ।
ਹੂੰ ਕੀ ਲੱਗਦਾ ਕਿ ਜਿਹੜਾ ਮਤਲਬ ਗੋਡ ਗਿਫਟ ਹੈ ਗਲਾ?
ਮੋਸਟਲੀ ਗੋਡ ਗਿਫਟਡ ਹੈ ਜੀ, ਅਤੇ ਸਿੱਖਿਆ ਵੀ ਮੈਂ ਹੈ, ਬਟ ਜ਼ਿਆਦਾਤਰ ਮਹਾਰਾਜ ਦੀ ਕਿਰਪਾ ਨਾਲ ਹੀ ਹੈ ਜਿੰਨਾ ਕੁ ਆਪਾਂ ਚੱਲ ਰਹੇ ਹਾਂ, ਸੋ ਉਹਨਾਂ ਦੇ ਨਾਲ ਹੀ ਹੈ।
ਹੂੰ ਸਿੰਗਿੰਗ ਕਿੱਥੋਂ ਸ਼ੁਰੂ ਕੀਤੀ ਸੀ?
ਸਿੰਗਿੰਗ ਜੀ ਮੈਂ ਸਕੂਲ ਟਾਈਮ ਤੋਂ ਹੀ, ਜਿਵੇਂ ਆਪਣੇ ਸਕੂਲ ਟਾਈਮ ਬਾਲ ਸਭਾ 'ਚ ਬੰਦਾ ਗਾਉਂਦਾ, ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਨੇ ਸਰਕਲ ਸਾਡਾ ਇੱਦਾਂ ਦਾ ਸੀ ਕਿ ਚਲੋ ਗਾਉਣ ਲੱਗ ਗਏ, ਗਾਉਂਦੇ ਗਾਉਂਦੇ ਫਿਰ ਹੌਲੀ ਹੌਲੀ ਨਾਮ ਚਲੋ ਲੋਕਾਂ ਨੇ ਸਟੇਜਾਂ 'ਤੇ ਗਾਉਣਾ, ਪਿੰਡ 'ਤੇ ਸ਼ੁਰੂ ਹੋ ਗਿਆ ਸਾਡਾ।
ਜੀ। ਹੂੰ
ਪਿੰਡੋਂ ਫਿਰ ਅਸੀਂ ਜਦੋਂ ਪ੍ਰੋਫੈਸ਼ਨਲਿਜ਼ਮ 'ਚ ਆਏ ਹੌਲੀ ਹੌਲੀ, ਮੇਰਾ ਦੋ ਹਜ਼ਾਰ ਤੇਰ੍ਹਾਂ 'ਚ ਪਹਿਲਾ ਗਾਣਾ ਆਇਆ ਸੀ।
ਜੀ।
ਉਸ ਤੋਂ ਪਹਿਲਾਂ ਇੱਦਾਂ ਹੀ ਅਸੀਂ ਕੰਪੀਟੀਸ਼ਨ 'ਚ ਵੀ ਮੈਂ ਗਿਆ ਆਪਣਾ ਵੋਇਸ ਆਫ ਪੰਜਾਬ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਸੁਰ ਸਰਤਾਜ 'ਚ ਗਏ। ਸੁਰ ਸਰਤਾਜ 'ਚ ਮੇਰਾ ਟੋਪ ਟੈਨ 'ਚੋਂ ਮੈਂ ਆਊਟ ਹੋਇਆ ਸੀ।
ਜੀ।
ਉਸ ਤੋਂ ਬਾਅਦ ਫਿਰ ਮੇਰਾ ਕਰੀਅਰ ਸ਼ੁਰੂ ਹੋਇਆ ਸਿੰਗਿੰਗ ਦਾ ਜੀ, ਅਤੇ ਦੋ ਹਜ਼ਾਰ ਤੇਰ੍ਹਾਂ 'ਚ ਮੇਰਾ ਪਹਿਲਾ ਗੀਤ ਆਇਆ ਸੀ। ਸੋ ਹੌਲੀ ਹੌਲੀ ਚੱਲੀ ਜਾ ਰਿਹਾ ਸਿਲਸਿਲਾ।
ਕੀ ਲੱਗਦਾ ਇਹਦੇ ਵਿੱਚ ਸਕੂਨ ਮਿਲਦਾ ਇਸ ਲਾਈਫ ਦੇ ਵਿੱਚ?
ਹਾਂਜੀ, ਆਪਣੇ ਲਈ ਅੱਛਾ ਹੈ ਜਿੰਨਾ ਤੱਕ ਮੈਂ ਕਦੇ ਇਹ ਸੋਚ ਕੇ ਨਹੀਂ ਗਿਆ ਕਿ ਮੈਂ ਪ੍ਰੋਫੈਸ਼ਨਲ ਆਰਟਿਸਟ ਬਣਾ ਜਾਂ ਮੈਨੂੰ ਕਿਸੇ ਚੀਜ਼ ਦੇ ਲਈ ਮੈਂ ਕਿਸੇ ਮੁਕਾਮ 'ਤੇ ਪਹੁੰਚਣਾ, ਬਟ ਮੈਨੂੰ ਇਹ ਹੁੰਦਾ ਕਿ ਹਾਂ ਚਲੋ ਠੀਕ ਹੈ, ਜਦੋਂ ਅਸੀਂ ਗਾ ਰਹੇ ਹਾਂ ਆਪਣੇ ਦਿਲ ਨੂੰ ਅੱਛਾ ਲੱਗ ਰਿਹਾ, ਲੋਕਾਂ ਨੂੰ ਅਸੀਂ ਲੋਕਾਂ ਦੀ ਪਸੰਦ ਦਾ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਖੁਸ਼ ਕਰ ਸਕੀਏ, ਪਰ ਜਿੱਥੋਂ ਪਿਆਰ ਮਿਲਦਾ ਆਪਾਂ ਕਰੀ ਜਾ ਰਹੇ ਹਾਂ ਜਿੰਨਾ ਚਿਰ।
ਜੀ। ਹੂੰ ਜੀ। ਹੂੰ ਜੀ।
ਜੀ
ਮੈਨੂੰ ਫਰਕ Song ਬਹੁਤ ਵਧੀਆ ਲੱਗਦਾ। ਮੈਂ ਚਾਹੁੰਦੀ ਹਾਂ ਕਿ ਉਸ ਨੂੰ ਦੁਬਾਰਾ ਰਿਪੀਟ ਕੀਤਾ ਜਾਵੇ ਅੱਜ।
ਜੀ ਜ਼ਰੂਰ ਜੀ। ਕਿਸੇ ਦਾ ਹੋ ਜਾਣਾ, ਹੋ ਕੇ ਉਹਦਾ ਰਹਿ ਜਾਣਾ, ਫਰਕ ਤਾਂ ਹੁੰਦਾ ਏ ਸੱਜਣਾ।
ਤੂੰ ਸਾਡਾ ਹੋਇਆ ਸੀ, ਹੋ ਕੇ ਸਾਡਾ ਰਹਿਆ ਹੀ ਨਹੀਂ, ਦਰਦ ਤਾਂ ਦਿੰਦਾ ਏ ਸੱਜਣਾ। ਕਿਸੇ ਦਾ ਹੋ ਜਾਣਾ, ਹੋ ਕੇ ਉਹਦਾ ਰਹਿ ਜਾਣਾ, ਫਰਕ ਤਾਂ ਹੁੰਦਾ ਏ ਸੱਜਣਾ।
ਬਹੁਤ ਵਧੀਆ ਆਵਾਜ਼ ਹੈ।
Thank you
ਇਹ ਤੁਸੀਂ ਜਿਹੜਾ ਇਹਨੂੰ ਨਾਮ ਦਿੱਤਾ ਨਾ ਫਰਕ ਹੈ, ਤੇ ਐਵੇਂ ਹੀ ਆ, ਸਕੂਨ ਦੇਣ ਵਾਲਾ Song ਆ।
ਜੀ।
ਮੈਂ ਬਹੁਤ ਵਾਰ ਸੁਣਦੀ ਆ। ਜੇ ਕੋਈ ਮੈਨੂੰ ਪੁੱਛੇ ਕਿ ਇੰਦਰ ਕੌਣ ਆ, ਮੈਂ ਕਹਿੰਦੀ ਹੁੰਦੀ ਆ ਕਿ ਤੁਸੀਂ ਨਾ ਇਦਾਂ ਕਰੋ ਕਿ ਫਰਕ Song search ਕਰ ਲਓ।
ਜੀ, ਕਿਆ ਬਾਤ। ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲੋਕਾਂ ਤੱਕ ਸਾਡਾ ਗਾਣਾ ਪਹੁੰਚਾ ਰਹੇ ਹੋ।
ਬਹੁਤ ਵਧੀਆ ਲੱਗਦਾ।
ਸੋ ਕੋਸ਼ਿਸ਼ ਕਰਾਂਗੇ ਅੱਗੇ ਵੀ ਹੋਰ ਵਧੀਆ ਵਧੀਆ ਗਾਣੇ ਐਵੇਂ ਦੇ ਲੈ ਕੇ ਆਈਏ ਤਾਂ ਕਿ ਕਿਸੇ ਦੇ ਦਿਲ ਨੂੰ ਸਕੂਨ ਦੇ ਸਕੀਏ।
ਇੰਦਰ, ਕਦੇ ਸੋਚਿਆ ਕਿ ਅ, ਮੈਂ ਇੱਥੋਂ ਤੱਕ ਪਹੁੰਚੂੰਗਾ?
ਦੇਖੋ ਜੀ, ਸੋਚ ਕੇ ਕਰਨਾ ਅਤੇ ਕੁਛ ਆਪਣੇ ਆਪ ਹੋਈ ਜਾਣਾ, ਉਹ ਬਹੁਤ ਚੀਜ਼ਾਂ ਦਾ ਫਰਕ ਹੁੰਦਾ।
ਜੀ।
ਸੋਚ ਕੇ ਕਰੀਏ, ਕਈ ਵਾਰੀ ਉਹ ਚੀਜ਼ ਨਹੀਂ ਮਿਲਦੀ, ਫਿਰ ਹੋਰ ਦੁੱਖ ਲੱਗਦਾ।
ਹੂੰ। ਹੂੰ, ਬਿਲਕੁਲ।
ਸੋ ਅਸੀਂ ਆਪਣੀ ਖੁਸ਼ੀ ਲਈ ਕਰੀ ਜਾ ਰਹੇ ਹਾਂ, ਹੌਲੀ ਹੌਲੀ ਪਰਮਾਤਮਾ ਰੰਗ ਲਾਈ ਜਾ ਰਿਹਾ ਜੀ।
ਹੂੰ।
ਚੱਲੀ।
ਸਿੰਗਿੰਗ ਦੇ ਨਾਲ ਨਾਲ ਕੋਈ ਹੋਰ ਸੁਪਨਾ ਵੀ ਹੈ?
ਨਹੀਂ, ਫਿਲਹਾਲ ਤਾਂ ਜੀ ਸੁਪਨਾ ਤਾਂ ਇੱਕ ਹੀ ਹੈ ਜੀ, ਸਿੰਗਿੰਗ ਦਾ ਹੀ। ਬਾਕੀ ਆਪਣੀ ਰੋਜ਼ ਦੀ ਲਾਈਫ ਲਈ, ਡੇਲੀ ਲਾਈਫ 'ਚ ਮੈਂ ਆਪਣੀ ਜੋਬ ਵੀ ਕਰ ਰਿਹਾ ਨਾਲ ਨਾਲ।
ਹੂੰ। ਹੂੰ।
ਐਜ਼ ਅ ਸਰਵਿਸ ਮੈਨੇਜਰ ਮੈਂ ਟੂ ਵੀਲਰ 'ਚ ਜੋਬ ਕਰ ਰਿਹਾ।
ਓਕੇ।
ਸੋ ਉੱਥੋਂ ਮੇਰਾ ਘਰ ਦਾ ਸਿਸਟਮ ਚੱਲ ਰਿਹਾ, ਬਾਕੀ ਇਹ ਵੀ ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਹਾਂ ਅਸੀਂ ਨਾਲ ਨਾਲ।
ਹੂੰ। ਹੂੰ।
ਕਦੇ ਬਾਬਾ ਜੀ ਨੇ ਚਾਹਿਆ ਤਾਂ ਫਿਰ ਇਹ ਵੀ ਪ੍ਰੋਫੈਸ਼ਨ ਬਣ ਜਾਏਗਾ।
ਹੂੰ। ਕਦੇ ਇੱਦਾਂ ਹੁੰਦਾ ਕਿ ਜਿੱਦਾਂ ਤੁਸੀਂ ਸੈਟਅਪ ਦੇ ਉੱਪਰ ਕੰਮ ਕਰਦੇ ਹੋ ਹਨਾ, ਤੇ ਸਿੰਗਿੰਗ ਦੀ ਤਿਆਰੀ ਵੀ ਕਰਦੇ ਹੋ, ਕਦੇ ਕਿਸੇ ਨੇ ਮਿਸਬਿਹੇਵ ਕੀਤਾ ਹੋਏ ਤਾਂ ਉਦੋਂ ਤੁਹਾਡਾ ਮਨ ਨਿਰਾਸ਼ ਹੋ ਜਾਂਦਾ ਹੋਏ?
ਜੀ। ਨਹੀਂ, ਜਦੋਂ ਜਿਵੇਂ ਸਾਡੀ ਜੋਬ ਹੈ ਜੀ ਜਿਹੜੀ, ਉਹਦੇ 'ਚ ਕਸਟਮਰ ਹੈਂਡਲਿੰਗ ਦਾ ਹੀ ਕੰਮ ਹੈ, ਤਾਂ ਉਹਦੇ 'ਚ ਸਾਨੂੰ ਇਹ ਚੀਜ਼ਾਂ ਆਪਣੇ ਆਪ ਨੂੰ ਅਸੀਂ ਪ੍ਰਪੇਅਰ ਕਰਕੇ ਚੱਲਦੇ ਹਾਂ, ਕਿਉਂਕਿ ਇਹ ਚੀਜ਼ ਹੋਣੀ ਹੀ ਹੋਣੀ ਹੈ।
ਜੀ। ਹੂੰ। ਹੂੰ। ਹੂੰ।
ਹਰ ਬੰਦਾ ਤੁਹਾਨੂੰ ਖੁਸ਼ ਨਹੀਂ ਮਿਲੇਗਾ, ਠੀਕ ਹੈ ਜੀ।
ਬਿਲਕੁਲ।
ਸੋ ਕੋਸ਼ਿਸ਼ ਹੁੰਦੀ ਹੈ ਕਿ ਜੋ ਸਾਡਾ ਕੰਮ ਅਸੀਂ ਉਹਨੂੰ ਪੂਰੀ ਲੋਇਲਟੀ ਨਾਲ ਕਰੀਏ, ਹੈ ਨਾ, ਕਸਟਮਰ ਨੂੰ ਸੈਟਿਸਫਾਈਡ ਕਰ ਸਕੀਏ।
ਹੂੰ।
ਸੋ ਇਹ ਚੀਜ਼ਾਂ ਕਦੇ ਇੱਦਾਂ ਲੱਗੀਆਂ ਨਹੀਂ, ਨਾ ਅਸੀਂ ਕਦੇ ਇੱਦਾਂ ਸੋਚ ਕੇ ਜਾਈਦਾ ਕਿ ਹਾਂ ਯਾਰ ਮੈਂ ਸਿੰਗਰ ਹਾਂ ਜਾਂ ਮੈਨੂੰ ਕੁਛ ਕੋਈ ਇੱਦਾਂ ਦਾ ਬੋਲੇ ਤਾਂ ਕਿਵੇਂ ਦਾ ਲੱਗੂਗਾ।
ਹੂੰ।
ਪਤਾ ਹੁੰਦਾ ਕਿ ਯਾਰ ਹਰ ਕਸਟਮਰ ਹੈ, ਅੱਜ ਦੇ ਟਾਈਮ 'ਚ ਜੇ ਕਿਸੇ ਚੀਜ਼ ਤੋਂ ਅਸੀਂ ਸੈਟਿਸਫਾਈਡ ਨਹੀਂ ਤਾਂ ਕਿਸੇ ਦਾ ਗੁੱਸਾ ਕਿਸੇ 'ਤੇ ਜ਼ਰੂਰ ਨਿਕਲਦਾ।
ਬਿਲਕੁਲ। ਹੂੰ। ਬਿਲਕੁਲ।
ਸੋ ਇੰਨਾ ਕੁ ਅਸੀਂ ਪ੍ਰਪੇਅਰ ਹੋ ਕੇ ਜਾਈਦਾ ਜੋਬ 'ਤੇ ਜੀ ਕਿ ਕੋਈ ਦਿੱਕਤ ਨਹੀਂ ਆਈ ਅੱਜ ਤੱਕ।
ਲਾਈਫ ਦੇ ਵਿੱਚ ਵੈਸੇ ਮੈਂ ਇਹ ਕੁਐਸਚਨ ਪਤਾ ਨਹੀਂ ਮੈਨੂੰ ਸਹੀ ਹੈ ਜਾਂ ਨਹੀਂ, ਲਾਈਫ ਦੇ ਵਿੱਚ ਨਾ ਧੋਖਾ ਬੰਦੇ ਨੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਖੜਾ ਕਰ ਦਿੰਦਾ ਆਪਣੇ ਪੈਰਾਂ ਤੇ।
ਜੀ।
ਤੁਹਾਡੇ ਨਾਲ ਇਦਾਂ ਕਦੇ ਹੋਇਆ?
ਧੋਖਾ ਤਾਂ ਨਹੀਂ ਕਹਿ ਸਕਦੇ ਜੀ, ਪਰ ਸਟਰਗਲ ਬਹੁਤ ਸੀ ਮੇਰੀ ਲਾਈਫ 'ਚ। ਜਿਵੇਂ ਮੈਂ ਜਦੋਂ ਪਲੱਸ ਵਨ 'ਚ ਹੋਇਆ ਸੀ, ਉਦੋਂ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ।
ਜੀ। ਹੂੰ।
ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਆਪਣੀ ਜੋਬ ਵੀ ਦੇਖਣੀ, ਘਰ ਵੀ ਚਲਾਉਣਾ ਸੀ ਅਤੇ ਨਾਲ ਨਾਲ ਆਪਣਾ ਸ਼ੌਂਕ ਵੀ ਪੂਰਾ ਕਰਨਾ ਸੀ।
ਹੂੰ।
ਸੋ ਇਹਨਾਂ ਚੀਜ਼ਾਂ 'ਚੋਂ ਨਿਕਲਦੇ ਬਹੁਤ ਚੀਜ਼ਾਂ ਜ਼ਿੰਦਗੀ ਨੇ ਸਿਖਾਈਆਂ, ਹੈ ਨਾ।
ਜੀ।
ਕੁਛ ਚੀਜ਼ਾਂ ਐਵੇਂ ਦੀਆਂ ਤੁਹਾਡੀ ਲਾਈਫ 'ਚ ਹੋ ਜਾਂਦੀਆਂ ਕਿ ਉਹਨਾਂ 'ਚੋਂ ਤੁਸੀਂ ਸਿੱਖ ਕੇ ਜਦੋਂ ਉਹਨਾਂ ਤੋਂ ਪਾਰ ਆਉਂਦੇ ਹੋ, ਫਿਰ ਬਹੁਤ ਚੀਜ਼ਾਂ ਤੁਹਾਡੇ ਨਾਲ ਅੱਛੀਆਂ ਵੀ ਜੁੜਦੀਆਂ, ਤੁਸੀਂ ਆਪਣੇ ਆਪ ਨੂੰ ਨਿਖਾਰਦੇ ਵੀ ਹੋ।
ਹੂੰ। ਬਿਲਕੁਲ। ਹੂੰ।
ਸੋ ਐਵੇਂ ਦੇ ਐਕਸਪੀਰੀਅੰਸਿਸ ਬਹੁਤ ਨੇ ਜੀ, ਜਦੋਂ ਜ਼ਿੰਦਗੀ ਨੇ ਅੱਗੇ ਲੈ ਕੇ ਆਉਣਾ ਹੋਵੇ ਨਾ ਤਾਂ ਕੋਈ ਨਾ ਕੋਈ ਚੀਜ਼ ਚੈਲੰਜ ਆਪਣੇ ਅੱਗੇ ਆਉਂਦਾ, ਤਾਂ ਉਹਨਾਂ ਨੂੰ ਜਦੋਂ ਚੇਜ਼ ਕਰਨਾ ਹੋਵੇ ਤਾਂ ਅੱਛਾ ਲੱਗਦਾ।
ਹੂੰ।
ਜਦੋਂ ਪਹਿਲਾ Song ਤੁਸੀਂ ਅ, ਗਾਇਆ ਹਨਾ, ਲੋਕਾਂ ਦੇ ਸਾਹਮਣੇ ਪਰੋਸਿਆ, ਤਾਂ ਕਿਵੇਂ ਦਾ ਫੀਲ ਹੋਇਆ?
ਜੀ। ਹੂੰ ਹੂੰ ਅੱਛਾ ਸੀ ਜੀ। ਜਦੋਂ ਮੈਂ ਉਸ ਟਾਈਮ ਤੁਹਾਨੂੰ ਦੱਸਿਆ ਸੀ ਕਿ ਅਸੀਂ ਨਾ ਆਪਣਾ ਡੀ ਡੀ ਪੰਜਾਬੀ 'ਤੇ ਸ਼ੋਅ ਚੱਲਦਾ ਸੀ ਸੁਰ ਸਰਤਾਜ, ਉਦੋਂ ਮੈਂ ਜਦੋਂ ਗਾਇਆ, ਉਹਨਾਂ ਨੇ ਕਿਸੇ ਨੇ ਮੈਨੂੰ ਦੇਖਿਆ ਸੀ ਉੱਥੇ ਇੰਗਲੈਂਡ 'ਚ, ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਾਲ ਕੀਤੀ ਕਿਸੇ ਦੇ ਜ਼ਰੀਏ, ਆਪਣੇ ਰਿਲੇਟਿਵਸ ਦੇ ਜ਼ਰੀਏ, ਤਾਂ ਉਹ ਕਹਿੰਦੇ ਸੀ ਵੀ ਅਸੀਂ ਆਪਣਾ Song ਕਰਵਾਉਣਾ ਚਾਹੁੰਦੇ, ਵੀ ਸਾਨੂੰ ਕੋਈ ਮਿਊਜ਼ਿਕ ਡਾਇਰੈਕਟਰ ਲੱਭ ਕੇ ਦਿਓ।
ਜੀ। ਹੂੰ। ਓਕੇ। ਹਾਂਜੀ।
ਅਤੇ ਫਿਰ ਚਲੋ ਉਹਨਾਂ ਨੇ ਮੇਰੇ ਨਾਲ ਗੱਲ ਕਰਵਾਈ, ਅਤੇ ਜਦੋਂ ਮੇਰੇ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਇੱਕ ਪ੍ਰੋਮਿਸ ਕੀਤਾ ਕਿ ਤੁਸੀਂ ਸਾਡੇ ਮਿਊਜ਼ਿਕ ਵਾਲਾ ਕੋਈ ਮਿਊਜ਼ਿਕ ਡਾਇਰੈਕਟਰ ਲੱਭ ਕੇ ਦਿਓ ਅਤੇ ਅਸੀਂ ਤੁਹਾਡਾ ਗਾਣਾ ਵੀ ਨਾਲ ਕਰਵਾਵਾਂਗੇ।
ਹੂੰ। ਹੂੰ।
ਸੋ ਚਲੋ ਆਪਾਂ ਨੇ ਕਿਸੇ ਨਾਲ ਉਹਨਾਂ ਨੂੰ ਮਿਲਵਾਇਆ, ਉਹਨਾਂ ਦੇ ਆਪਣੇ ਗਾਣੇ ਚਾਰ ਪੰਜ ਗਾਣੇ ਉਹਨਾਂ ਨੇ ਰਿਕਾਰਡ ਕੀਤੇ ਅਤੇ ਨਾਲ ਉਹਨਾਂ ਨੇ ਫਿਰ ਮੇਰਾ Song ਵੀ ਕਰਵਾਇਆ, ਜਿਹੜਾ ਮੇਰਾ ਪਹਿਲਾ Song ਸੀ ਦੇਸੀ ਯਾਰ।
ਹੂੰ। ਹੂੰ।
ਸੋ ਉਦੋਂ ਰਿਲੀਜ਼ ਹੋਇਆ ਅਤੇ ਰਿਲੀਜ਼ ਹੋਣ ਉਸ ਟਾਈਮ ਉੱਦਾਂ ਦਾ ਟਰੈਂਡ ਸੀ ਸੌਂਗਸ ਦਾ, ਸੋ ਅੱਛਾ ਰਿਸਪੋਂਸ ਮਿਲਿਆ ਉਸ ਗਾਣੇ ਦੇ ਸਿਰ 'ਤੇ।
ਹੂੰ।
ਮੈਂ ਕਾਫੀ ਸ਼ੋਜ਼ ਵੀ ਕੀਤੇ। ਹੌਲੀ ਹੌਲੀ ਫਿਰ ਜਿੱਦਾਂ ਲੋਕ ਜਾਣਨ ਲੱਗੇ, ਫਿਰ ਅੱਛੇ ਰਾਈਟਰਸ ਦੇ ਵੀ Song ਮਿਲਣ ਲੱਗੇ, ਹੌਲੀ ਹੌਲੀ ਇੱਦਾਂ ਡਿਵੈਲਪ ਹੁੰਦਾ ਗਿਆ ਸਿਸਟਮ, ਅੱਛਾ ਚੱਲੀ ਜਾ ਰਿਹਾ ਜੀ।
ਹੂੰ। ਹੂੰ। ਉਹਦੀਆਂ ਵੀ ਚਾਰ ਲਾਈਨਾਂ ਸਾਡੇ ਨਾਲ ਸਾਂਝੀਆਂ ਕਰ ਦਿਓ।
ਉਹ ਸੀਗਾ, ਤੈਨੂੰ ਸਮਝਾਵਾਂ ਨੀ ਮੈਂ ਕਿਹੜੇ ਅੱਖਰੀ, ਟੌਰ ਕੁੜਤੇ ਪਜਾਮੇ ਵਾਲੀ ਹੁੰਦੀ ਵੱਖਰੀ। ਨੀ ਤੂੰ ਲੀੜਿਆਂ ਦੇ ਵਿੱਚੋਂ ਦੱਸ ਕਿੱਥੋਂ ਭਾਲਦੀ, ਲੀੜਿਆਂ ਦੇ ਵਿੱਚੋਂ ਦੱਸ ਕਿੱਥੋਂ ਭਾਲਦੀ, ਹੁੰਦਾ ਦਿਲਾਂ ਵਿੱਚ ਝੱਲੀਏ ਪਿਆਰ ਨੀ। ਨੀ ਤੈਨੂੰ ਸ਼ਹਿਰੀਆਂ ਦੇ ਬਾਣਿਆਂ ਨੇ ਪੱਟਿਆ, ਤਾਈਓ ਦੇਸੀ ਦੇਸੀ ਲੱਗਦਾ ਏ ਯਾਰ ਨੀ। ਹੋ ਸ਼ਹਿਰੀਆਂ ਦੇ ਬਾਣਿਆਂ ਨੇ ਪੱਟਿਆ, ਤਾਈਓ ਦੇਸੀ ਦੇਸੀ ਲੱਗਦਾ ਏ ਯਾਰ ਨੀ।
ਬਹੁਤ ਵਧੀਆ ਫੀਲ ਹੁੰਦਾ ਕਿਉਂਕਿ ਇਹ ਮੈਂ ਪਹਿਲਾਂ ਵੀ ਸੁਣ ਚੁੱਕੀ ਹਾਂ। ਕਈ ਚੀਜ਼ਾਂ ਅਸੀਂ ਨਾ ਫੋਨ ਤੇ ਸੁਣਦੇ ਹਨਾ, ਤੇ ਉਹਦੇ ਵਿੱਚ ਐਂ ਲੱਗਦਾ ਹੁੰਦਾ ਕਿ ਪਤਾ ਨਹੀਂ ਇਹਨਾਂ ਨੂੰ ਕਦੇ ਮਿਲ ਸਕਾਂਗੇ ਕਿ ਨਹੀਂ, ਕਿਉਂਕਿ ਇਹ ਤੇ ਪਰਮਾਤਮਾ ਨੇ ਜਿਨ੍ਹਾਂ ਦੇ ਨਾਲ ਮਿਲਾਪ ਲਿਖਿਆ ਉਹਨਾਂ ਨੂੰ ਹੀ ਮਿਲ ਸਕਦੇ ਆ।
ਕਿਆ ਬਾਤ ਹੈ ਜੀ। ਜੀ ਜੀ ਬਿਲਕੁਲ ਬਿਲਕੁਲ
ਪਰ ਜਦੋਂ ਅਸੀਂ ਲਾਈਵ ਸੁਣਦੇ ਹਾਂ ਕਿਸੇ ਨੂੰ ਤਾਂ ਉਦੋਂ ਮੈਨੂੰ ਲੱਗਦਾ ਥੋੜਾ ਵੱਧ ਸਕੂਨ ਮਿਲਦਾ ਹਨਾ।
ਜੀ ਜੀ ਮੇਰੇ ਨਾਲ ਕਾਫੀ ਵਾਰੀ ਇੱਦਾਂ ਹੀ ਹੁੰਦਾ, ਜਿਵੇਂ ਮੇਰਾ Song ਆਇਆ ਸੀ ਨਾ ਨੂੰਹ ਵਰਸਿਸ ਸੱਸ, ਕਾਫੀ ਵਾਇਰਲ ਹੋਇਆ ਸੀ ਜੀ ਉਹ।
ਹਾਂਜੀ।
ਉਸ ਟਾਈਮ ਟਿਕਟੋਕ ਪੰਜਾਬ 'ਚ ਚੱਲਦਾ ਸੀ ਅਤੇ ਕਾਫੀ ਵੀਡੀਓਜ਼ ਬਣੀਆਂ, ਅਤੇ ਉਸ ਤੋਂ ਬਾਅਦ ਨਾ ਕਿਸੇ ਮੈਨੂੰ ਪ੍ਰੋਗਰਾਮ ਮਿਲਿਆ ਮੈਰਿਜ ਦਾ ਅਤੇ ਅਸੀਂ ਗਾਣ ਗਏ ਉੱਥੇ।
ਜੀ। ਜੀ।
ਜਦੋਂ ਅਸੀਂ ਗਾ ਰਹੇ ਸੀ ਤਾਂ ਮੈਂ ਪਹਿਲਾਂ ਆਮ ਜਿੱਦਾਂ ਸਾਡੇ ਕੋਲ ਮੈਟਰ ਹੁੰਦਾ ਨਹੀਂ ਗਾਣ ਵਾਸਤੇ, ਫਿਰ ਅਲੱਗ-ਅਲੱਗ ਸਿੰਗਰਾਂ ਦੇ ਗਾ ਲਏ।
ਹੂੰ।
ਫਿਰ ਮੈਂ ਲਾਸਟ 'ਚ ਆਪਣਾ ਗਾਣਾ ਗਾਇਆ ਇਹ ਨੂੰਹ ਵਰਸਿਸ ਸੱਸ, ਅਤੇ ਲੋਕ ਮੈਨੂੰ ਦੇਖ, ਭਾਜੀ ਇਹ ਤੁਸੀਂ ਗਾਇਆ?
ਜੀ। ਹੂੰ। ਠੀਕ ਹੈ।
ਮੈਂ ਕਿਹਾ ਜੀ ਗਾਇਆ ਤਾਂ ਮੈਂ ਹੀ ਆ ਜੀ। ਯਾਰ ਅਸੀਂ ਤਾਂ ਬਹੁਤ ਸੁਣਿਆ। ਮੈਂ ਕਿਹਾ ਪਤਾ ਨਹੀਂ ਜੀ ਹੁਣ ਮੈਨੂੰ ਵੀ ਤੁਸੀਂ ਕਿਵੇਂ ਸੁਣਿਆ ਨਾ, ਪਰ ਮੇਰੇ ਹੀ ਹੈ ਜੀ Song ਇਹ।
ਹੂੰ।
ਬਹੁਤ ਲੋਕਾਂ ਨੇ ਮੇਰੇ ਤੋਂ ਇਲਾਵਾ ਕਈ ਸਿੰਗਰ ਮੇਰੇ ਜਿਹੜੇ ਨਾਲ ਦੇ ਕੁਲੀਗਸ ਨੇ, ਉਹਨਾਂ ਨੇ ਵੀ ਗਾਇਆ, ਪਰਫੋਰਮ ਕੀਤਾ, ਬਟ ਕਿਸੇ ਨੂੰ ਪਤਾ ਨਹੀਂ ਸੀ ਕਿ ਇੰਦਰ ਪਾਬਲੇ ਦਾ Song ਹੈ।
ਜੀ। ਹੂੰ। ਜੀ।
ਸੋ ਜਦੋਂ ਮੈਂ ਸਟੇਜ 'ਤੇ ਪਹਿਲੀ ਵਾਰੀ ਗਾਇਆ ਤਾਂ ਲੋਕਾਂ ਨੇ ਕਿਹਾ ਯਾਰ ਅੱਛਾ ਸੀ, ਪਰ ਸਾਨੂੰ ਪਤਾ ਨਹੀਂ ਸੀ ਵੀ ਤੁਸੀਂ ਗਾਇਆ ਹੋਇਆ।
ਹੂੰ।
ਸੋ ਉਹੀ ਚੀਜ਼ ਅੱਜ ਤੁਸੀਂ ਵੀ ਕਹੀ ਵੀ ਮੈਂ ਪਹਿਲਾਂ ਸੁਣਿਆ ਹੋਇਆ ਸੀ, ਬਟ ਇਹ ਨਹੀਂ ਸੀ ਪਤਾ ਵੀ ਤੁਸੀਂ ਗਾਇਆ ਹੋਇਆ।
ਜੀ।
ਇੰਦਰ, ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਪਾਬਲਾ ਦਾ ਮਤਲਬ ਕੀ ਮੀਨਿੰਗ ਹੈ ਜਾਂ?
ਪਾਬਲਾ ਜੀ ਮੇਰਾ ਸਰਨੇਮ ਹੈ ਜੀ, ਜਿਵੇਂ ਸਾਡੀ ਕਾਸਟ ਸੈਣੀ ਹੈ ਅਤੇ ਤਾਂ ਸਰਨੇਮ ਮੇਰਾ ਪਾਬਲਾ ਹੈ ਜੀ।
ਓਕੇ ਓਕੇ, ਠੀਕ ਆ। ਹਾਂਜੀ। ਓਕੇ ਓਕੇ।
ਇਸ ਤੋਂ ਪਹਿਲਾਂ ਤੁਸੀਂ ਸੋਨੀ ਪਾਬਲਾ ਜੀ ਸੁਣੇ ਹੋਣੇ ਆ।
ਹਾਂਜੀ ਜੀ, ਠੀਕ ਹੈ।
ਹਾਂਜੀ, ਉਹ ਵੀ ਸਾਡੀ ਕਾਸਟ 'ਚੋਂ ਹੀ ਸੀ ਜੀ।
ਅ, ਕਦੇ ਐਵੇਂ ਹੋਇਆ ਕਿ ਘਰਦਿਆਂ ਨੇ ਕਿਹਾ ਹੋਏ ਕਿ ਇੰਦਰ ਐ- ਅੱਜ ਹੁਣ ਕੋਈ ਹੋਰ ਕੰਮ ਵੀ ਕਰ ਲਾ?
ਨਹੀਂ, ਮੈਨੂੰ ਕਦੇ ਨਹੀਂ, ਮੇਰੀ ਫੈਮਿਲੀ ਨੇ ਬਹੁਤ, ਹਾਂਜੀ ਬਿਲਕੁਲ, ਕਦੇ ਵੀ ਉਹਨਾਂ ਨੇ ਰੋਕਿਆ ਨਹੀਂ, ਕਿਉਂਕਿ ਮੈਂ ਉਹੀ ਦੱਸ ਰਿਹਾ ਜੀ ਕਿ ਪਲੱਸ ਵਨ 'ਚ ਜਦੋਂ ਸੀਗਾ ਮੈਂ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਘਰਦਿਆਂ ਦਾ ਪੂਰਾ ਸਹਿਯੋਗ ਹੈ? ਹੂੰ।
ਉਸ ਤੋਂ ਬਾਅਦ ਸਾਡਾ ਆਪਣਾ ਵੀ ਕੰਮ ਸੀਗਾ, ਜਿਵੇਂ ਗੋਲੀ ਵਾਲਾ ਠੰਡਾ ਤੁਸੀਂ ਪੀਤਾ ਹੋਵੇਗਾ, ਉਹ ਸਾਡੀ ਆਪਣੀ ਫੈਕਟਰੀ ਸੀ, ਅਸੀਂ ਆਪ ਬਣਾਉਂਦੇ ਸੀ ਉਦੋਂ।
ਜੀ। ਹੂੰ। ਹਾਂਜੀ। ਹੂੰ।
ਚਲੋ ਦੁਕਾਨ 'ਤੇ ਆਪਣਾ ਕੰਮ ਕਰਨਾ, ਉਸ ਤੋਂ ਬਾਅਦ ਨਾਲ ਨਾਲ ਆਪਣੀ ਸਿੰਗਿੰਗ ਦੀ ਵੀ ਪ੍ਰੈਕਟਿਸ ਕਰੀ ਜਾਣੀ ਹੈ ਨਾ।
ਹੂੰ।
ਫਿਰ ਜੋਬ ਮੈਂ ਕੀਤੀ ਆ ਪਲੱਸ ਟੂ ਤੋਂ ਬਾਅਦ, ਸਵਰਾਜ ਮਾਜ਼ਦਾ ਕੰਪਨੀ 'ਚ ਜੋਬ ਕੀਤੀ। ਫਿਰ ਮੈਂ ਉਸ ਤੋਂ ਬਾਅਦ ਡਿਪਲੋਮਾ ਕੀਤਾ।
ਜੀ।
ਡਿਪਲੋਮੇ ਤੋਂ ਬਾਅਦ ਨਾਲ ਨਾਲ ਫਿਰ ਮੇਰਾ ਉਹੀ ਕੰਪੀਟੀਸ਼ਨਸ ਚੱਲਦੇ ਰਹੇ ਸਿੰਗਿੰਗ ਦੇ।
ਹੂੰ।
ਤੋ ਜਦੋਂ ਥੋੜ੍ਹਾ ਜਿਹਾ ਪਹਿਚਾਣ ਮਿਲੀ, ਫਿਰ ਇੱਦਾਂ ਗਾਣੇ ਵੀ ਸ਼ੁਰੂ ਹੋ ਗਏ।
ਹੂੰ।
ਸ਼ੋਜ਼ ਲਾਈਵ 'ਤੇ ਜਿੱਥੇ ਮੌਕਾ ਮਿਲਣਾ ਆਪਾਂ ਨੇ ਪਿੰਡ 'ਚ ਕਿਤੇ ਜਾਂ ਬਾਹਰੋਂ ਆਪਾਂ ਗਾਉਣਾ, ਤਾਂ ਪਹਿਚਾਣ ਬਣਦੀ ਗਈ, ਹੌਲੀ ਹੌਲੀ ਲੋਕ ਜਾਣਨ ਲੱਗੇ ਨਾ, ਅਤੇ ਬਸ ਇੱਦਾਂ ਹੀ ਸ਼ੁਰੂ ਹੋ ਗਿਆ ਸਿਸਟਮ।
ਹੂੰ। ਜੀ। ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਵਿਚਰਦੇ ਹੋ ਨਾ, ਉਦੋਂ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ?
ਮੁਸੀਬਤ ਜੀ, ਮੁਸੀਬਤ ਕਿਆ ਕਹਿ ਲਈਏ ਵੀ ਜਿਵੇਂ ਸਾਡੇ ਅਸੀਂ ਮਿਡਲ ਕਲਾਸ ਤੋਂ ਆ ਨਾ, ਸਾਨੂੰ ਸਭ ਤੋਂ ਪਹਿਲਾਂ ਪੈਸਾ ਹੀ ਮੁਸੀਬਤ ਹੋ ਜਾਂਦੀ, ਕਿਉਂਕਿ ਇਸ ਲਾਈਨ 'ਚ ਅਗਰ ਤੁਸੀਂ ਆਉਣਾ ਹੈ ਤਾਂ ਸਾਡੇ ਕੋਲ ਪੈਸਾ ਉਨਾ ਕੁ ਹੋਣਾ ਚਾਹੀਦਾ, ਕਿਉਂਕਿ ਹਜੇ ਸਟਾਰਟਿੰਗ ਵਾਲੇ 'ਚ ਤਾਂ ਕੋਈ ਐਡਾ ਲਿੰਕ ਹੁੰਦਾ ਨਹੀਂ ਹੈ ਨਾ ਕਿ ਤੁਹਾਨੂੰ ਛੇਤੀ ਬੰਦਾ ਅਪਰੋਚ ਕਰ ਲੇ।
ਜੀ। ਹੂੰ। ਹੂੰ, ਬਿਲਕੁਲ, ਹਾਂਜੀ। ਹੂੰ।
ਸੋ ਸਭ ਤੋਂ ਪਹਿਲਾਂ ਤਾਂ ਜੀ ਚੈਲੰਜ ਪੈਸਾ ਹੀ ਹੁੰਦਾ।
ਜੀ।
ਚਲੋ ਹੌਲੀ ਹੌਲੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਕਿ ਗਾਉਣਾ ਸ਼ੁਰੂ ਕੀਤਾ, ਲੋਕ ਕਾਫੀ ਲੋਕਾਂ ਨੇ ਸਪੋਰਟ ਕੀਤਾ, ਅਤੇ ਫਿਰ ਮੈਂ ਪਹਿਲੇ ਦੋ ਤਿੰਨ ਗਾਣੇ ਜਦੋਂ ਕਰ ਲਏ, ਉਸ ਤੋਂ ਬਾਅਦ ਮੈਨੂੰ ਇੱਕ ਕੰਪਨੀ ਨੇ ਵੀ ਫਿਰ ਸਾਈਨ ਕੀਤਾ ਸੀ।
ਹੂੰ।
ਸਾਡੀ ਆਪਣੀ ਫੈਮਿਲੀ 'ਚੋਂ ਸੀ ਭਾਈ ਦਲਵੀਰ ਭਾਜੀ ਸੀਗੇ, ਅਤੇ ਉਹਨਾਂ ਨੇ ਕੀਤੀ ਸੀ ਪੰਜ ਪਾਣੀ ਪ੍ਰੋਡਕਸ਼ਨ।
ਜੀ। ਜੀ।
ਅਤੇ ਉਹ ਪ੍ਰੋਫੈਸ਼ਨਲੀ ਤਰੀਕੇ ਨਾਲ ਜੋ ਮੈਨੂੰ ਕੋਈ ਮਾਰਕੀਟ 'ਚ ਲੈ ਕੇ ਆਇਆ ਤਾਂ ਉਹ ਭਾਜੀ ਸੀਗੇ, ਉਹਨਾਂ ਨੇ ਕਾਫੀ ਸਪੋਰਟ ਕੀਤਾ।
ਹੂੰ।
ਜਦੋਂ ਨੂੰਹ ਵਰਸਿਸ ਸੱਸ ਗਾਣਾ ਮੇਰਾ ਆਇਆ ਸੀ, ਉਸ ਤੋਂ ਪਹਿਲਾਂ ਟੇਢੀ ਪੱਗ ਗਾਣਾ ਕਰਿਆ ਸੀ ਉਹਨਾਂ ਨੇ।
ਜੀ। ਹੂੰ।
ਸੋ ਅੱਛਾ ਉਹਨਾਂ ਨੇ ਮੈਨੂੰ ਇੱਕ ਪਲੈਟਫਾਰਮ ਦਿੱਤਾ, ਸੈਟਲ ਕੀਤਾ ਵੀ ਇੰਡਸਟਰੀ 'ਚ ਕਿਵੇਂ ਕੋਈ ਇੱਕ ਨਾਮ ਜਿਨ੍ਹਾਂ ਨੇ ਖੜ੍ਹਾ ਕੀਤਾ ਵੀ ਚਲੋ Inder Pabla ਕੋਈ ਨਵਾਂ ਐਂਟਰ ਹੋਇਆ।
ਜੀ। ਹੂੰ। ਜੀ।
ਸੋ ਐਂਟਰ ਕਰਨ ਵਾਲੇ ਮੈਨੂੰ ਉਹ ਨੇ।
ਹੂੰ।
ਉਸ ਤੋਂ ਬਾਅਦ ਚਲੋ ਸਿਲਸਿਲਾ ਚੱਲਦਾ ਰਿਹਾ। ਫਿਰ ਪਿੱਛੇ ਆਪਾਂ ਨੇ ਹੁਣ ਜੋ ਚਾਰ ਪੰਜ ਸੌਂਗ ਕੀਤੇ ਸੀ, ਉਹ ਫਿਰ ਸਾਨੂੰ ਫੈਬ ਐਂਟਰਟੇਨਮੈਂਟ ਤੋਂ ਮੇਰੇ ਗਾਣੇ ਆਏ ਆ। ਸਤਿੰਦਰ ਭਾਜੀ ਸੀਗੇ ਸਾਡੇ ਨਾਲ, ਉਹਨਾਂ ਨੇ ਵੀ ਕਾਫੀ ਸਪੋਰਟ ਕੀਤਾ। ਹੁਣ ਵੀ ਮੇਰੇ ਗਾਣੇ ਉਹੀ ਕਰ ਰਹੇ ਆ।
ਹੂੰ।
ਸੋ ਉਹਨਾਂ ਦੀ ਬੈਨਰ ਹੇਠ ਮੈਂ ਉਹ ਗਾਣੇ ਕਰ ਰਿਹਾ ਪੰਜਾਬੀ ਬੀਟਸ ਦੇ ਲਈ।
ਜੀ।
ਸੋ ਅੱਛਾ ਰਿਸਪੋਂਸ ਹੈ, ਹੌਲੀ ਹੌਲੀ ਚੱਲੀ ਜਾ ਰਹੇ ਹਾਂ ਜੀ।
ਜੀ।
ਬਾਕੀ ਪਰਮਾਤਮਾ ਨੇ ਚਾਹਿਆ ਤਾਂ ਜਲਦੀ ਕੁਛ ਲੈ ਕੇ ਆਵਾਂਗੇ ਅੱਛਾ।
ਹੂੰ। ਇੰਦਰ, ਤੁਸੀਂ ਪੈਸੇ ਦੀ ਗੱਲ ਕੀਤੀ ਹੈ ਨਾ, ਇੱਕ ਪਾਸੇ ਪੈਸਾ ਤੇ ਇੱਕ ਪਾਸੇ ਬੰਦੇ ਕੋਲ ਹੁਨਰ ਬਹੁਤ ਆ, ਪਰ ਅੱਜ ਦੇ ਸਮੇਂ ਦੇ ਵਿੱਚ ਪੈਸਾ ਹੁਨਰ ਨੂੰ ਦਬਾ ਰਿਹਾ ਆ।
ਜੀ। ਬਿਲਕੁਲ।
ਕਿਵੇਂ ਵੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਗੱਲ ਉੱਥੇ ਆ ਜਾਂਦੀ ਜੀ ਕਿ ਜਦੋਂ ਤੁਹਾਡੇ ਕੋਲ ਪਲੈਟਫਾਰਮ ਅੱਛਾ ਹੋਵੇ, ਠੀਕ ਹੈ ਜੀ, ਜਾਂ ਤੁਹਾਡੇ ਲਿੰਕ ਇੰਨੇ ਤਕੜੇ ਹੋਣ ਕਿ ਤੁਹਾਨੂੰ ਪੈਸਾ ਮੈਟਰ ਹੀ ਨਾ ਕਰੇ।
ਹੂੰ। ਬਿਲਕੁਲ। ਹੂੰ।
ਦੂਸਰੀ ਚੀਜ਼, ਪੰਜਾਬ 'ਚ ਇੰਨੇ ਕੁ ਤਕੜੇ ਗਵੱਈਏ ਬੈਠੇ ਜੀ ਜਿਨ੍ਹਾਂ ਨੂੰ ਲੋਕ ਜਾਣਦੇ ਹੀ ਨਹੀਂ।
ਹੂੰ। ਬਿਲਕੁਲ।
ਉਹ ਸਿਰਫ ਇਸੀ ਚੀਜ਼ ਕਰਕੇ ਜਾਂ ਪਲੈਟਫਾਰਮ ਨਹੀਂ ਮਿਲ ਰਿਹਾ ਜਾਂ ਉਹਨਾਂ ਕੋਲ ਪੈਸਾ ਨਹੀਂ ਹੈ ਕਿ ਉਹ ਆਪਣੇ ਬੇਸ 'ਤੇ ਆਪਣੇ ਦਮ 'ਤੇ ਖੜ੍ਹੇ ਹੋ ਜਾਣ।
ਹੂੰ। ਬਿਲਕੁਲ।
ਸੋ ਇਹ ਚੀਜ਼ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਹੈ ਜੀ।
ਹੂੰ।
ਬਹੁਤ ਚੀਜ਼ਾਂ ਐਸੀਆਂ ਨੇ, ਬਹੁਤ ਅੱਛੇ ਆਰਟਿਸਟ ਆ, ਕੋਈ ਲਿਖਣ ਵਾਲਾ ਬਹੁਤ ਅੱਛਾ ਹੈ, ਕੋਈ ਗਾਉਣ ਵਾਲਾ ਬਹੁਤ ਅੱਛਾ ਹੈ।
ਬਿਲਕੁਲ।
ਸੋ ਕਿਤੇ ਨਾ ਕਿਤੇ ਉਹ ਇਗਨੋਰ ਹੋ ਜਾਂਦੇ ਆ ਜਦੋਂ ਆਪਣੇ ਕੋਲ ਕੋਈ ਬੇਸ ਨਹੀਂ ਹੁੰਦਾ।
ਹੂੰ।
ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਬਿਲਕੁਲ। ਇੰਦਰ, ਜਦੋਂ ਅਸੀਂ ਲਾਈਫ ਦੇ ਵਿੱਚ ਵਿਚਰਦੇ ਹਾਂ ਨਾ, ਤੇ ਕਦੇ ਕਦੇ ਇੱਦਾਂ ਹੁੰਦਾ ਵਾ ਕਿ ਬਹੁਤ ਮੁਸੀਬਤਾਂ ਆਉਂਦੀਆਂ, ਉਹਨਾਂ ਦਾ ਸਾਹਮਣਾ ਵੀ ਕਰ ਲੈਂਦੇ ਆ, ਪਰ ਫਿਰ ਵੀ ਕਦੇ ਨਾ ਕਿਤੇ ਨਾ ਕਿਤੇ ਡੋਲ ਜਾਂਦੇ ਆ ਆਪਣੇ ਕੰਮ ਨੂੰ ਲੈ ਕੇ ਜਾਂ ਹੁਣ ਜਿਵੇਂ ਪੈਸੇ ਨੂੰ ਲੈ ਕੇ ਵੀ, ਹੈ ਨਾ।
ਜੀ।
ਇਸ ਚੀਜ਼ ਨੂੰ ਅਸੀਂ ਕਿਵੇਂ ਖਤਮ ਕਰ ਸਕਦੇ ਹਾਂ?
ਹੂੰ ਹੂੰ ਹੂੰ। ਖਤਮ ਵੀ ਆਪਣੀ ਮਿਹਨਤ ਨਾ ਕਦੇ ਛੱਡੋ।
ਜੀ ਬਿਲਕੁਲ।
ਤੁਸੀਂ ਮਿਹਨਤ ਕਰਦੇ ਰਹੋ, ਇਹ ਤਾਂ ਹੈ ਨਹੀਂ ਕਿ ਕਦੇ ਮਿਹਨਤ ਨੂੰ ਮੁੱਲ ਨਹੀਂ ਮਿਲਦਾ।
ਬਿਲਕੁਲ। ਹੂੰ।
ਮਿਲਦਾ ਜ਼ਰੂਰ ਹੈ, ਥੋੜ੍ਹਾ ਟਾਈਮ ਪਾ ਕੇ ਮਿਲ ਜਾਏਗਾ, ਬਟ ਤੁਸੀਂ ਕਦੇ ਪਿੱਛੇ ਨਹੀਂ ਰਹਿ ਸਕਦੇ।
ਹੂੰ।
ਆਪਣਾ ਕੰਮ ਕਰਦੇ ਰਹੋ, ਦੇਣਾ ਨਾ ਦੇਣਾ ਉਸ ਪਰਮਾਤਮਾ ਦੇ ਹੱਥ ਹੈ।
ਹੂੰ। ਜੀ।
ਕਦੇ ਆਪਣੀ ਮਿਹਨਤ ਨਾ ਛੱਡੋ, ਬਿਲਕੁਲ ਮਿਲਦਾ ਜੀ ਉਹਦਾ ਹੰਡਰਡ ਪਰਸੈਂਟ।
ਜੀ। ਜਦੋਂ ਤੁਸੀਂ ਆਪਣੀ ਅ, ਇੱਕ ਮਾਂ ਹੁੰਦੀ ਨਾ, ਮਾਂ ਦਾ ਸਕੂਨ ਬਹੁਤ ਜ਼ਿਆਦਾ ਮਿਲਦਾ ਵਾ, ਹੈ ਨਾ।
ਜੀ ਜੀ ਜੀ।
ਕਿਵੇਂ ਵੇਖਦੇ ਹੋ ਜਦੋਂ ਤੁਸੀਂ ਕੋਈ Song ਨਵਾਂ ਕਰਦੇ ਹੋ ਜਾਂ ਫਿਰ ਅ- ਤੁਹਾਡੀ ਮਾਤਾ ਕਿੰਨਾ ਕੁ ਸਹਿਯੋਗ ਕਰਦੀ ਤੁਹਾਡਾ?
ਮੇਰੇ ਮਾਤਾ ਜੀ ਮੈਨੂੰ ਬਹੁਤ ਜ਼ਿਆਦਾ ਸਹਿ ਸਹਿਯੋਗ ਕਰਦੇ ਆ। ਜਿਵੇਂ ਕਈ ਵਾਰੀ ਮੈਂ ਸਵੇਰੇ ਉੱਠਣ 'ਚ ਲੇਟ ਹੋ ਜਾਣਾ, ਸਵੇਰੇ ਉੱਠ ਕੇ ਚੱਲ ਉੱਠ, ਤਿਆਰੀ, ਟਾਈਮ ਕਰ, ਟਾਈਮ ਕੱਢੋ ਆਪਣਾ।
ਹੂੰ। ਜੀ, ਕਿਉਂਕਿ ਹੁਣ ਉਹ ਤੁਹਾਡੇ ਫਾਦਰ ਦਾ ਵੀ ਹੈ ਨਾ ਉਹ ਅ, ਨਿਭਾ ਰਹੇ ਪੂਰਾ ਰੋਲ।
ਜੀ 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 ਜੀ। ਉਹਨਾਂ ਵਰਗਾ ਕੋਈ ਨਹੀਂ ਸਪੋਰਟ ਕਰ ਸਕਦਾ ਜੀ।
ਹੂੰ।
ਜਿਵੇਂ ਇੱਕ ਲੇਡੀਜ਼ ਲਈ ਨਾ ਬਹੁਤ ਮੁਸ਼ਕਿਲ ਹੁੰਦਾ ਕਿ ਫਾਦਰ ਸਾਹਿਬ ਤੋਂ ਬਿਨਾਂ ਕਿਸੇ ਨੂੰ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ, ਆਪਣੇ ਪੈਰਾਂ 'ਤੇ ਖੜ੍ਹਾ ਕਰਨਾ।
ਜੀ। ਬਿਲਕੁਲ। ਹੂੰ। ਬਿਲਕੁਲ, ਬਿਲਕੁਲ। ਹੂੰ।
ਸੋ ਉਹ ਚੀਜ਼ਾਂ ਅਸੀਂ ਦੇਖੀਆਂ। ਮੈਂ ਇੱਦਾਂ ਦੀ ਸਿਸਟਮ 'ਚ ਉੱਠ ਕੇ ਆਇਆ ਜੀ, ਜਦੋਂ ਅਸੀਂ ਕੱਚਾ ਘਰ 'ਚ ਸੀਗੇ, ਰਾਤ ਨੂੰ ਸੁੱਤੇ ਪਏ ਸਾਡੇ ਕਮਰੇ ਗਿਰ ਗਏ ਸੀ।
ਬਿਲਕੁਲ। ਹੂੰ।
ਅਸੀਂ ਉਸ ਟਾਈਮ ਉਹ ਵੀ ਟਾਈਮ ਦੇਖਿਆ। ਚਲੋ ਉਹ ਦੋ ਕਮਰੇ ਅਸੀਂ ਬਹੁਤ ਔਖੇ ਇਕੱਠੇ ਪੈਸੇ ਇਕੱਠੇ ਕਰਕੇ ਖੜ੍ਹੇ ਕੀਤੇ।
ਹੂੰ।
ਫਿਰ ਚਲੋ ਚਾਰ ਪੰਜ ਮਹੀਨੇ ਲੰਘੇ, ਦੁਬਾਰਾ ਇੱਦਾਂ ਹੀ ਜਿਵੇਂ ਅੱਜ ਬਾਰਿਸ਼ ਲੱਗੀ ਹੋਈ ਹੈ ਤਾਂ ਇੱਦਾਂ ਲਗਾਤਾਰ ਚਾਰ ਪੰਜ ਦਿਨ ਬਾਰਿਸ਼ ਹੋਈ, ਫਿਰ ਸਾਡੇ ਅੱਗੇ ਵਾਲੇ ਕਮਰੇ ਗਿਰ ਗਏ ਦੋ।
ਹੂੰ। ਹੂੰ।
ਸੋ ਵੀਹ ਬਾਈ ਦਿਨ ਸਾਡੇ ਸਿਰ 'ਤੇ ਛੱਤ ਨਹੀਂ ਸੀ, ਉਹ ਟਾਈਮ ਵੀ ਅਸੀਂ ਦੇਖਿਆ। ਫਿਰ ਇੱਕ ਟਾਈਮ ਹੁਣ ਆਇਆ, ਪਰਮਾਤਮਾ ਦੀ ਇੰਨੀ ਕੁ ਕਿਰਪਾ ਕਿ ਅੱਜ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਸਭ ਕੁਝ ਅੱਛਾ ਹੈ, ਘਰ ਬਾਰ ਸਹੀ ਹੈ, ਕਿਸੇ ਚੀਜ਼ ਦੀ ਕੋਈ ਇੱਦਾਂ ਦੀ ਵੀ ਮੇਰੇ ਕੋਲ ਆਹ ਨਹੀਂ ਹੈ, ਉਹ ਨਹੀਂ ਹੈ, ਬਟ ਸਹੀ ਆ, ਸੈਟਿਸਫਾਈਡ ਆਪਣੀ ਲਾਈਫ ਤੋਂ।
ਜੀ। ਹੂੰ। ਹੂੰ।
ਸੋ ਉਹ ਚੀਜ਼ਾਂ 'ਚੋਂ ਉੱਠ ਕੇ ਵੀ ਆਏ ਆ। ਉਹਨਾਂ ਨੇ ਹਮੇਸ਼ਾ ਮੈਨੂੰ ਇਹੀ ਕਿਹਾ ਵੀ ਤੂੰ ਮਿਹਨਤ ਕਰ, ਕੋਈ ਚੱਕਰ ਨਹੀਂ, ਅੱਜ ਨਹੀਂ ਕੱਲ੍ਹ ਮਿਲੇਗਾ ਜ਼ਰੂਰ, ਪਰ ਤੂੰ ਮਿਹਨਤ ਨਹੀਂ ਛੱਡਣੀ।
ਹੂੰ। ਬਿਲਕੁਲ। ਹੂੰ।
ਇਹ ਮੈਂ ਉਹੀ ਦੱਸ ਰਿਹਾ ਕਿ ਜੇ ਮੈਂ ਸਵੇਰੇ ਨਹੀਂ ਵੀ ਉੱਠਦਾ ਨਾ, ਸਵੇਰੇ ਮੈਨੂੰ ਸਪੈਸ਼ਲ ਆ ਕੇ ਉਠਾਲਦੇ, ਉੱਠ ਖੜ੍ਹ, ਰਿਆਜ਼ ਕਰ, ਟਾਈਮ ਹੋ ਗਿਆ, ਲੇਟ ਹੋ ਰਿਹਾ ਤੂੰ, ਜੇ ਕਿਤੇ ਵੀ ਜਾਣਾ ਹੋਵੇ ਤੇਰਾ ਇੱਥੇ ਪ੍ਰੋਗਰਾਮ ਆ, ਤੂੰ ਟਾਈਮ 'ਤੇ ਪਹੁੰਚਣਾ, ਲੇਟ ਨਹੀਂ ਹੋਣਾ।
ਹੂੰ। ਜੀ, ਜੀ, ਬਿਲਕੁਲ। ਹੂੰ। ਬਿਲਕੁਲ।
ਇਹ ਕੰਮ ਯਾਨੀ ਪੂਰੀ ਸਪੋਰਟ ਕਰਦੇ।
ਹੂੰ।
ਅਗਰ ਮੈਂ ਕੋਈ ਗਾਣਾ ਵੀ ਕੀਤਾ ਤਾਂ ਪਹਿਲਾਂ ਮੈਂ ਉਹਨਾਂ ਨੂੰ ਸੁਣਾਉਂਦਾ, ਤੁਹਾਨੂੰ ਕਿਵੇਂ ਲੱਗਿਆ, ਅਗਰ ਕੁਛ ਲੱਗਿਆ ਉਹਨਾਂ ਨੂੰ ਤਾਂ ਮੈਨੂੰ ਦੱਸਦੇ ਵੀ ਹੈ, ਨਹੀਂ ਇਹਦੇ 'ਚ ਇੱਦਾਂ ਨਹੀਂ ਸੀ, ਇੱਦਾਂ।
ਹੂੰ। ਠੀਕ ਹੈ।
ਸੋ ਅੱਛਾ ਲੱਗਦਾ ਕਿ ਜਦੋਂ ਸੁਣ ਕੇ ਉਹ ਇਸ ਚੀਜ਼ ਨੂੰ ਸਮਝਦੇ ਆ ਅਤੇ ਸਪੋਰਟ ਵੀ ਅੱਛਾ ਕਰਦੇ ਆ, ਗਾਈਡ ਵੀ ਕਰਦੇ ਆ।
ਹਾਂ। ਬਿਲਕੁਲ। ਬਿਲਕੁਲ।
ਸੋ ਅੱਛਾ ਲੱਗਦਾ ਜੀ, ਪੂਰਾ ਸਪੋਰਟ ਕਰਦੇ ਆ, ਫੈਮਿਲੀ ਵੱਲੋਂ ਫੁੱਲ ਸਪੋਰਟ ਹੈ ਜੀ ਸਾਨੂੰ।
ਜੀ, ਕਿਉਂਕਿ ਇੱਕ ਕਹਿੰਦੇ ਹੁੰਦੇ ਨਾ ਕਿ ਮ- ਅ, ਬੱਚੇ ਦਾ ਸਭ ਤੋਂ ਪਹਿਲਾ ਅਧਿਆਪਕ ਮਾਂ ਹੁੰਦੀ ਆ, ਤੇ ਜਦੋਂ ਫਿਰ ਹੁਣ ਹੁਣ ਤੱਕ ਤੁਹਾਨੂੰ ਉਹ ਸਪੋਰਟ ਕਰ ਰਹੇ, ਤੇ ਫਿਰ ਤੇ ਤੁ- ਇਹ ਕਹਿ ਲਓ ਕਿ ਤੂੰ ਆਈਡਲ ਵੀ ਆ, ਸਭ ਕੁਝ ਹੀ ਮਾਂ ਹੀ ਹਨਾ।
ਬਿਲਕੁਲ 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 ਜੀ।
ਹਾਂ, ਤੇ ਹੁਣ ਜਿਹੜਾ ਤੁਹਾਡਾ ਪ੍ਰੀ ਵੈਡਿੰਗ ਵਾਲਾ ਤੁਸੀਂ ਕਹਿ ਰਹੇ ਹੋ Song, ਉਹ ਕਿਹੜਾ ਆ ਰਿਹਾ?
ਉਹ ਹੈਗਾ ਜੀ ਸਾਡਾ ਸਾਰੇ ਰੰਗ ਗਾਣੇ ਦਾ ਟਾਈਟਲ ਆ, ਅਤੇ ਉਸ ਤੋਂ ਉਹ ਦੋ ਗਾਣੇ ਸਾਡੇ ਕੰਟੀਨਿਊਟੀ 'ਚ ਹੈ, ਅਤੇ ਪਹਿਲਾ ਗਾਣਾ ਅਸੀਂ ਇਹ ਕਰਾਂਗੇ ਪ੍ਰੀ ਵੈਡਿੰਗ ਸਟਾਈਲ 'ਚ, ਦੂਸਰਾ ਗਾਣਾ ਸਾਡਾ ਹੈਗਾ ਜੀ ਬਾਪੂ ਦੀ ਪਸੰਦ।
ਜੀ। ਜੀ ਜੀ।
ਤੋ ਵਨ ਵਨ ਬਾਏ ਵਨ ਦੋਨੋਂ ਗਾਣੇ ਅਸੀਂ ਕਰ ਰਹੇ ਹਾਂ ਜਲਦੀ।
ਬਾਪੂ ਦੀ ਪਸੰਦ ਦੀਆਂ ਦੋ ਚਾਰ ਲਾਈਨਾਂ ਸਾਂਝੀਆਂ ਕੀਤੀਆਂ ਜਾਣ।
ਉਹ ਕੁੜੀ ਵੱਲੋਂ ਹੁੰਦਾ ਨਾ, ਜਿਵੇਂ ਕਿਸੇ ਕੁੜੀ ਦਾ ਰਿਸ਼ਤਾ ਹੋ ਜੇ ਹੈ ਨਾ, ਫੈਮਿਲੀ ਦੀ ਪਸੰਦ ਨਾਲ।
ਜੀ।
ਅੱਜ ਕੱਲ੍ਹ ਤਾਂ ਵੈਸੇ ਚਲੋ ਟਰੈਂਡ ਹੋਰ ਹੈ ਕਿ ਆਪਣੀ ਮਰਜ਼ੀ ਨਾਲ ਆਪ ਪਸੰਦ ਕਰ ਲੈਂਦੀਆਂ ਕੁੜੀਆਂ।
ਹੂੰ। ਬਿਲਕੁਲ, ਹਾਂਜੀ। ਹੂੰ
ਫਿਰ ਮਾਂ ਬਾਪ ਨੇ ਬਿਨਾਂ ਦੱਸੇ ਕੁੜੀ ਨੂੰ ਰਿਸ਼ਤਾ ਲੱਭ ਲਿਆ, ਫਿਰ ਉਹਦੇ ਮਨ 'ਚ ਇੱਕ ਡਾਊਟ ਰਹਿੰਦਾ, ਯਾਰ ਪਤਾ ਨਹੀਂ ਕਿਵੇਂ ਦਾ ਮੁੰਡਾ ਹੋਊਗਾ, ਮੇਰੀ ਨਿਭੂਗੀ, ਆਪਣੀ ਬੌਂਡਿੰਗ ਅੱਛੀ ਹੋਊਗੀ ਜਾਂ ਨਹੀਂ ਹੋਊਗੀ।
ਹੂੰ ਹੂੰ ਬਿਲਕੁਲ
ਚਲੋ ਫਿਰ ਜਦੋਂ ਵਿਆਹ ਤੋਂ ਬਾਅਦ ਉਹ ਦੋ ਤਿੰਨ ਮਹੀਨੇ ਰਹਿ ਕੇ ਫਿਰ ਆਪਣੀ ਫੈਮਿਲੀ 'ਚ ਵਾਪਸ ਜਾਂਦੀ, ਉਹਦੀ ਫੈਮਿਲੀ ਪੁੱਛਦੀ ਵੀ ਹੁਣ ਦੱਸ ਕਿਵੇਂ ਦਾ ਮੁੰਡਾ ਤੁਹਾਨੂੰ ਲੱਗਿਆ, ਤਾਂ ਉਹ ਖੁਸ਼ ਹੁੰਦੀ ਆ ਬਹੁਤ।
ਬਿਲਕੁਲ। ਹੂੰ।
ਫਿਰ ਉਹ ਦੱਸਦੀ ਆ, ਬਾਪੂ ਦੀ ਪਸੰਦ ਉੱਤੇ ਮਾਣ ਜੱਟੀ ਨੂੰ, ਮੇਰੇ ਆਲਾ ਮੇਰੇ ਉੱਤੋਂ ਜਾਨ ਵਾਰਦਾ। ਬਾਪੂ ਦੀ ਪਸੰਦ ਉੱਤੇ ਮਾਣ ਜੱਟੀ ਨੂੰ, ਮੇਰੇ ਆਲਾ ਮੇਰੇ ਉੱਤੋਂ ਜਾਨ ਵਾਰਦਾ। ਰੱਖ ਲਾਂ ਛੁਪਾ ਕੇ ਬੁਰੀਆਂ ਨੇ ਨਜ਼ਰਾਂ, ਰੱਖ ਲਾਂ ਛੁਪਾ ਕੇ ਬੁਰੀਆਂ ਨੇ ਨਜ਼ਰਾਂ, ਮੁੰਡਿਆ ਤੂੰ ਕਿੰਨੀਆਂ ਦੇ ਦਿਲ ਸਾੜਦਾ। ਬਾਪੂ ਦੀ ਪਸੰਦ ਉੱਤੇ ਮਾਣ ਜੱਟੀ ਨੂੰ, ਮੇਰੇ ਆਲਾ ਮੇਰੇ ਉੱਤੋਂ ਜਾਨ ਵਾਰਦਾ। ਔਸਮ ਜਿਹਾ ਨੀ ਸਵੈਗ ਮੁੰਡੇ ਦਾ, ਦਿਲ ਕਹਿੰਦਾ ਤੇਰੇ ਬਿਨਾਂ ਲੱਗਦਾ ਹੀ ਨਹੀਂ। ਰੁੱਸੀ ਨੂੰ ਮਨਾ ਲਵੇਂ ਬਾਂਹ ਫੜ ਕੇ, ਜੱਟ ਕਹਿੰਦਾ ਤੇਰੇ ਬਿਨਾਂ ਬਚਦਾ ਹੀ ਨਹੀਂ। ਮੋਤੀ ਪੁੰਨ ਕੀਤੇ ਸਾਨੂੰ ਤੂੰ ਮਿਲਿਆ, ਮੇਰੇ ਪਿੱਛੇ ਜਿੱਤੇ ਮੇਰੇ ਪਿੱਛੇ ਹਾਰਦਾ। ਬਾਪੂ ਦੀ ਪਸੰਦ ਉੱਤੇ ਮਾਣ ਜੱਟੀ ਨੂੰ, ਮੇਰੇ ਆਲਾ ਮੇਰੇ ਉੱਤੋਂ ਜਾਨ ਵਾਰਦਾ।
ਬਹੁਤ ਵਧੀਆ, ਬਹੁਤ ਵਧੀਆ। ਸ਼ਬਦ ਵੀ ਬਹੁਤ ਵਧੀਆ ਤੇ ਆਵਾਜ਼ ਨੇ ਇਸ ਨੂੰ ਹੋਰ ਵੀ ਵਧੀਆ ਕਰ ਦਿੱਤਾ, ਕਿਉਂਕਿ ਸ਼ਬਦ ਤਾਂ ਹੋ ਜਾਂਦੇ ਪਰ ਉਹਨਾਂ ਨੂੰ ਜੇਕਰ ਗੁੰਦਿਆ ਵਧੀਆ ਆਵਾਜ਼ ਦੇ ਨਾਲ ਜਾਵੇ ਤਾਂ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਬਹੁਤ ਬਿਹਤਰ ਹੋ ਜਾਂਦਾ ਵਾ। ਬਿਹਤਰ ਹੀ ਨਹੀਂ ਕਹਿ ਸਕਦੇ, ਕੋਈ ਸ਼ਬਦ ਮੇਰੇ ਕੋਲ ਹੈ ਨਹੀਂ ਕਿ ਮੈਂ ਇਹਨਾਂ ਦੀ ਆਵਾਜ਼ ਨੂੰ ਕੋਈ ਸ਼ਬਦ ਦੇਵਾਂ, ਕਿਉਂਕਿ ਇੱਕ ਆਵਾਜ਼ ਹੁੰਦੀ ਹੈ ਜਿਹੜੀ ਬੰਦੇ ਨੂੰ ਸਕੂਨ ਦਿੰਦੀ ਹੈ, ਕਿਉਂਕਿ ਇੱਕ ਚੀਜ਼ ਨੂੰ ਅਸੀਂ ਸਿੱਧਾ ਪੜ੍ਹ ਲੈਂਦੇ ਹਾਂ, ਇੱਕ ਸ਼ਬਦ ਨੂੰ ਜਦੋਂ ਗਾ ਕੇ ਪੇਸ਼ ਕੀਤਾ ਜਾਵੇ ਦੂਸਰਿਆਂ ਦੇ ਸਾਹਮਣੇ ਤੇ ਸ਼ਾਇਦ ਉਹ ਜ਼ਿਆਦਾ ਸਕੂਨ ਭਰੀ ਲੱਗਦੀ।
ਧੰਨਵਾਦ ਜੀ। ਜੀ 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 ਹਾਂਜੀ ਹਾਂਜੀ
ਤੇ ਜਿਹੜਾ ਹੁਣ ਤੁਸੀਂ ਦੂਸਰਾ ਕਹਿ ਰਹੇ, ਇਹਦੇ ਨਾਲ ਦਾ ਪਹਿਲਾਂ ਮੁੰਡੇ ਵਾਲਾ ਟੌਪਿਕ ਉਹ ਉਹ ਵੀ ਸਾਂਝਾ ਕਰ ਲਓ।
ਜੀ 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 ਸਾਰੇ ਗਾਣੇ ਲੀਕ ਕਰਵਾਓਗੇ ਤੁਸੀਂ ਅੱਜ ਮੇਰੇ?
ਨਹੀਂ ਨਹੀਂ, ਲੀਕ ਨਹੀਂ ਹੁੰਦੇ।
ਪਰੀਆਂ ਦੀ ਭੈਣ ਕਹਾਂ ਜਾ, ਟੋਟਾ ਉਹਨੂੰ ਚੰਨ ਦਾ ਜੀ। ਹਰ ਕੋਈ ਰੂਪ ਉਹਦੇ ਦੇ ਜਾਦੂ ਨੂੰ ਮੰਨਦਾ ਜੀ। ਰੱਬ ਦੀ ਏ ਡਾਢੀ ਕਿਰਪਾ ਸੋਹਣੀ ਓ ਬਾਲੀ ਤੇ, ਸਾਰੇ ਰੰਗ ਜੱਚ ਜਾਂਦੇ ਆ ਗੋਰੇ ਰੰਗ ਵਾਲੀ ਤੇ, ਸਾਰੇ ਰੰਗ ਜੱਚ ਜਾਂਦੇ ਆ ਹੋ।
ਬਹੁਤ ਸੋਹਣਾ, ਬਹੁਤ ਸੋਹਣਾ। ਮੈਂ ਕੀ ਕਹਾਂ ਕਿ ਬਾਰ-ਬਾਰ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗਾ ਕਿ ਮੈਂ ਇਹਨਾਂ ਦੀ ਸਿਫਤ ਕਰ ਸਕਾਂ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦੀ ਇਹਨਾਂ ਦੀ ਆਵਾਜ਼। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਇਹਨਾਂ ਨੂੰ ਪਹਿਲਾਂ ਵੀ ਮਿਲੀ ਹਾਂ, ਉਦੋਂ ਵੀ ਇਹ ਕਹਿ ਸਕਦੀ ਕਿ ਮੈਂ ਪਹਿਲੀ ਵਾਰ ਪੋਡਕਾਸਟ ਕੀਤਾ ਸੀ ਇੰਟਰਟੇਨਮੈਂਟ ਦਾ, ਉਹ ਵੀ ਤੁਹਾਡੇ ਨਾਲ ਹੀ ਕੀਤਾ ਸੀ।
ਜੀ ਜੀ ਜੀ
ਹੂੰ ਤੇ ਜਿਵੇਂ ਹੁਣ ਮਤਲਬ ਤੁਸੀਂ ਰਿਆਜ਼ ਦੀ ਗੱਲ ਕਰਦੇ ਹੋ ਨਾ, ਤੁਹਾਡੇ ਮੰਮਾ ਤੁਹਾਨੂੰ ਉਠਾਉਂਦੇ ਆ, ਕਿੰਨਾ ਟਾਈਮ ਰਿਆਜ਼ ਦਿੰਦੇ ਹੋ?
ਹਾਂਜੀ ਜੀ ਜੀ ਸਵੇਰੇ ਜਿਵੇਂ ਸਾਢੇ ਕੁ ਚਾਰ ਜਾਂ ਪੰਜ ਵਜੇ ਮੈਂ ਉੱਠ ਜਾਂਦਾ ਜੀ।
ਜੀ।
ਉਸ ਤੋਂ ਬਾਅਦ ਫਿਰ ਆਪਣਾ ਨਹਾ ਧੋ ਕੇ ਪੰਜ ਨਿਤਨੇਮ ਕਰਕੇ ਫਿਰ ਆਪਾਂ ਬੈਠ ਜਾਈਦਾ ਜੀ, ਘੰਟਾ ਕੁ ਜ਼ਰੂਰ ਲਾਈਦਾ।
ਜੀ।
ਫਿਰ ਸ਼ਾਮ ਨੂੰ ਕਦੇ ਟਾਈਮ ਮਿਲ ਜੇ ਜਾਂ ਜਿਵੇਂ ਛੁੱਟੀ ਆ ਕਿਸੇ ਦਿਨ ਫਰੀ ਬੈਠੇ ਹਾਂ ਤਾਂ ਸਾਡਾ ਫਰੈਂਡ ਸਰਕਲ ਹੈਗਾ ਮੇਰੇ ਨਾਲ ਕਾਫੀ, ਮੇਰੇ ਜਿਹੜੇ ਕੁਲੀਗ ਸਿੰਗਰ ਆ, ਅਸੀਂ ਕਲਾਸਮੇਟ ਆ ਜਿਹੜੇ ਅੱਛੇ ਨਾਮ ਆ ਸਿੰਗਰਸ ਦੇ, ਜਤਿੰਦਰ ਧੀਮਾਨ ਤੁਸੀਂ ਸੁਣਿਆ ਹੋਊਗਾ ਪਹਿਲੇ।
ਜੀ ਹੂੰ ਜੀ
ਉਸ ਤੋਂ ਇਲਾਵਾ ਦੋ ਤਿੰਨ ਮੇਰੇ ਅੱਛੇ ਫਰੈਂਡ ਹੈਗੇ ਆ। ਸੋ ਬੈਠ ਜੀਦਾ ਕਦੇ ਮਹਿਫਲ ਲਾ ਕੇ, ਅੱਛਾ ਲੱਗਦਾ ਜੀ ਫਿਰ।
ਜੀ। ਹੂੰ ਮੈਨੂੰ ਲੱਗਦਾ ਰਿਆਜ਼ ਦੇ ਵੀ ਕੁਝ ਰੂਲ ਹੁੰਦੇ ਹੋਣਗੇ ਨਾ ਰਿਆਜ਼ ਕਰਨ ਦੇ, ਜਾਂ ਮਤਲਬ ਕੁਝ ਖਾਣਾ ਨਹੀਂ ਜਾਂ ਆਪਣੇ ਗਲੇ ਨੂੰ।
ਅਸੀਂ ਨਹੀਂ ਕਦੇ ਸੋਚਿਆ ਜੀ, ਬਸ ਤੁਸੀਂ ਮਿਹਨਤ ਕਰਦੇ ਰਹੋ, ਕਿਉਂਕਿ ਰਿਆਜ਼ ਜਿਵੇਂ ਸਵੇਰੇ ਉੱਠ ਕੇ ਆਪਾਂ ਕਰਨਾ, ਗ੍ਰਾਮ 'ਚ ਹੁੰਦਾ ਨਾ, ਸੋ ਲੋਅਰ ਨੋਟਸ 'ਤੇ ਤੁਸੀਂ ਰਿਆਜ਼ ਕਰਦੇ ਰਹੋ, ਸ਼ਾਮ ਟਾਈਮ ਥੋੜ੍ਹਾ ਅਪਰ ਨੋਟਸ 'ਤੇ ਕਰ ਲਿਆ।
ਜੀ। ਹਾਂ ਜੀ। ਹੂੰ
ਥੋੜ੍ਹਾ ਇਹ ਹੁੰਦਾ ਵੀ ਚਲੋ ਗਾਉਣ ਤੋਂ ਪਹਿਲਾਂ ਇੱਕ ਦੋ ਦਿਨ ਪਹਿਲਾਂ ਥੋੜ੍ਹਾ ਪਰਹੇਜ਼ ਕਰ ਲਓ, ਜਾਂ ਤੁਸੀਂ ਰਿਕਾਰਡਿੰਗ ਕਰਨ ਜਾਣਾ ਉਸ ਤੋਂ ਇੱਕ ਦੋ ਦਿਨ ਪਹਿਲਾਂ ਪਰਹੇਜ਼ ਕਰ ਲਓ।
ਹੂੰ
ਬਾਕੀ ਖਾਣ ਪੀਣ ਦਾ ਕੋਈ ਉਹ ਨਹੀਂ, ਬਟ ਅੱਜ ਕੱਲ੍ਹ ਲਾਈਫ ਸਟਾਈਲ ਇੱਦਾਂ ਦਾ ਕਿ ਤੁਸੀਂ ਅਗਰ ਪਰਹੇਜ਼ 'ਚ ਰਹੋਗੇ ਤਾਂ ਅੱਛੇ ਰਹੋਗੇ।
ਹੂੰ ਬਿਲਕੁਲ।
ਸੋ ਉਹ ਵੀ ਚੀਜ਼ਾਂ ਜ਼ਰੂਰੀ ਨੇ ਜੀ, ਹੈ ਨਾ, ਨਾਲ ਨਾਲ ਆਪਣੇ ਆਪ ਨੂੰ ਮੇਨਟੇਨ ਕਰਕੇ ਵੀ ਚੱਲਣਾ ਪੈਂਦਾ।
ਹੂੰ ਬਿਲਕੁਲ।
ਸੋ ਹਰ ਚੀਜ਼ਾਂ ਦਾ ਧਿਆਨ ਰੱਖ ਕੇ ਚੱਲੀ ਚੱਲੋ, ਕੋਈ ਚੱਕਰ ਨਹੀਂ। ਖਾਣ ਪੀਣਾ ਤਾਂ ਪਰਮਾਤਮਾ ਨੇ ਖਾਣ ਲਈ ਬਣਾਇਆ, ਤਾਂ ਖਾਓ ਪੀਓ ਜੀ।
ਜੀ। ਇੰਦਰ, ਮੈਂ ਇਹ ਪੁੱਛਣਾ ਚਾਹੁੰਦੀ ਕਿ ਹੁਣ ਦੀ ਲਾਈਫ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਤਲਬ ਸਕੂਨ ਮਹਿਸੂਸ ਕਰਦੇ ਹੋ ਤੁਸੀਂ?
ਜੀ ਮੈਂ ਹਮੇਸ਼ਾ ਸਕੂਨ 'ਚ ਹੀ ਰਿਹਾ, ਪਰਮਾਤਮਾ ਦਾ ਸ਼ੁਕਰ ਹੈ ਕਿ ਜੋ ਉਹਨੇ ਦਿੱਤਾ ਬਹੁਤ ਹੈ, ਕਿਸੇ ਲੋਕਾਂ ਨੂੰ ਉਹ ਵੀ ਮੈਂ ਨਸੀਬ ਨਹੀਂ ਹੁੰਦਾ ਨਾ।
ਜੀ। ਬਿਲਕੁਲ।
ਸੋ ਅੱਛਾ ਹੈ, ਕਦੇ ਇੱਛਾ ਨਹੀਂ ਹੋਈ ਕਿ ਯਾਰ ਆਹ ਵੀ ਮੈਨੂੰ ਮਿਲ ਜੇ, ਉਹ ਮਿਲ ਜੇ।
ਹੂੰ
ਠੀਕ ਹੈ, ਜਿੱਥੇ ਹੈਗੇ ਆ ਉਹਨੇ ਬਹੁਤ ਵਧੀਆ ਦਿੱਤਾ ਹੋਇਆ, ਉਸ ਚੀਜ਼ ਨੂੰ ਇੰਜੋਏ ਕਰ ਰਹੇ ਹਾਂ, ਖੁਸ਼ ਹਾਂ, ਜਿੰਨਾ ਕੁ ਹੈ ਖੁਸ਼ ਰਹੀਦਾ ਹਮੇਸ਼ਾ।
ਬਿਲਕੁਲ। ਹੂੰ ਜੀ। Thank you so much Inder Pabla ਦਾ, ਜਿਨ੍ਹਾਂ ਨੇ ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਸਾਨੂੰ ਆਪਣੇ ਸਾਰੇ Song ਸੁਣਾਏ। ਪਰ ਲੀਕ ਨਾ ਹੋਣ ਦਿਓ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਤਾ ਕਿ ਅੱਜ ਮੇਰੇ ਸਾਰੇ Song ਤੁਸੀਂ ਲੀਕ ਕਰੋਗੇ, ਕਿਉਂਕਿ ਹੁਣ ਇਹਨਾਂ ਦੇ ਨਵੇਂ Song ਆ ਰਹੇ ਨੇ।
ਜੀ।
ਉਮੀਦ ਕਰਦੀ ਹਾਂ ਤੇ ਆਸ ਵੀ ਹੈ ਤੁਹਾਡੇ ਤੋਂ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਸ਼ੇਅਰ ਕਰੋਗੇ, ਲਾਈਕ ਤੇ ਕਮੈਂਟ ਵੀ ਕਰੋਗੇ, ਤੇ Inder Pabla ਦੀ ਆਵਾਜ਼ ਤੇ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ, ਕਿਉਂਕਿ ਮੈਨੂੰ ਤੇ ਬਹੁਤ ਵਧੀਆ ਲੱਗਦੀ ਹੈ। ਇਹਨਾਂ ਨੇ ਬਹੁਤ ਆਪਣੇ ਗਲੇ ਨੂੰ ਸੰਭਾਲਿਆ ਹੋਇਆ। ਤੇ ਮਤਲਬ ਸਭ ਤੋਂ ਪਹਿਲਾਂ ਇਹਨਾਂ ਦਾ ਮੈਂ ਇੱਕ ਵਾਰ ਫਿਰ ਤੋਂ thanks ਕਰਦੀ ਹਾਂ ਇਸ ਚੈਨਲ ਦੇ ਉੱਤੇ ਕਿ ਇਹਨਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਆਪਣੇ ਲਾਈਫ ਬਾਰੇ ਤੇ ਆਪਣੀ ਸਿੰਗਿੰਗ ਦੇ ਬਾਰੇ। Thank you so much.